ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਸਵਾਗਤ ਆ ਬਾਈ ਜੀ ਤੁਹਾਡਾ ਆਪਣੇ ਚੈਨਲ Punjabi Farmer ਦੇ ਉੱਤੇ। ਤੇ ਬਾਈ ਅੱਜ ਆਪਾਂ ਆਏ ਹੋਏ ਆ ਬੀ ਕਢਾਉਣ। ਇਹ ਆਪਣਾ ਬੀ ਰੱਖਿਆ ਹੋਇਆ ਸੀ ਜਿਹੜਾ ਮਲੋਹ, ਮਲੋਹ ਤੋਂ ਅੱਗੇ ਇਹ ਰਵੀ ਬਾਈ ਦਾ ਸਟੋਰ ਆ, ਉੱਥੇ ਆਏ ਹੋਏ ਆ ਆਪਾਂ। ਤੇ ਥੋੜਾ ਜਿਹਾ ਬਾਈ ਆਪਾਂ ਨੂੰ ਮੁੱਲ ਵਾਸਤੇ ਵੀ ਸੀਡ ਚਾਹੀਦਾ ਸੀ। ਤੇ ਸਾਰੇ ਭਾਈ ਕਮੈਂਟ ਕਰਕੇ ਵੀ ਦੱਸਿਓ ਜੇ ਕਿਸੇ ਕੋਲ ਬੀ ਹੋਇਆ ਨਾ, ਜ਼ਰੂਰ ਦੱਸਿਓ ਸਾਨੂੰ। ਕਿਉਂ ਬਾਈ ਹੁਣ ਪਹਿਲਾਂ ਥੋੜਾ ਜਿਹਾ ਬੀ ਦਾ ਰੇਟ ਠੀਕ ਸੀ, ਹੁਣ ਥੋੜਾ ਜਿਹਾ ਬੀ ਦਾ ਰੇਟ ਅਪ ਹੋ ਗਿਆ। ਚਾਹ ਚੂਹ ਪੀ ਲਈ ਬਾਈ, ਹੁਣ ਆਪਣੇ ਜਿੰਨੇ ਕੁ ਖੇਤ ਵਿਹਲੇ ਹੋਏ ਨੇ ਆਪਾਂ ਉਨੇ ਕੁ ਦਾ ਅੱਜ ਸੀਡ ਕਢਾ ਕੇ ਲਿਜਾਵਾਂਗੇ। ਬਾਕੀ ਫਿਰ ਜਿਹੜੇ ਆਪਣੇ ਰਹਿ ਜਾਣਗੇ ਤਿੰਨ ਚਾਰ ਕਿੱਲੇ ਹੋਰ ਬੀਜਾਂਗੇ ਜ਼ਿਆਦੇ, ਉਹ ਫਿਰ ਆਪਾਂ ਮੀਂਹ ਤੋਂ ਬਾਅਦ ਕਢਾਵਾਂਗੇ। ਕਿਉਂ ਬਾਈ ਥੋੜਾ ਜਿਹਾ ਮੌਸਮ ਦੇਖ ਲਈਏ, ਕਿਉਂ ਹਜੇ ਉਹ ਖੇਤਾਂ ਦੇ ਵਿੱਚ ਜੀਰੀ ਵੀ ਆਪਣੀ ਖੜੀ ਆ।
ਤੇ ਬਈ ਗਰਮੀ ਕਰਕੇ ਨਾ ਜਿਵੇਂ ਜਿਹੜਾ ਪਹਿਲਾਂ ਵਾਲਾ ਆਲੂ ਬੀਜਿਆ ਤੇ ਉਹ ਨਿਕਲਿਆ ਨਹੀਂ ਹੈਗਾ।
ਹੂੰ ਥੋੜੀ ਜਿਹੀ ਬਾਈ ਜਿਹੜਾ ਅਗੇਤਾ ਆਲੂ ਆਪਾਂ ਨੇ ਲਾਇਆ ਤੇ ਉਹਦੀ ਜਰਮੀਨੇਸ਼ਨ ਘੱਟ ਲੱਗ ਰਹੀ ਆ ਮੈਨੂੰ। ਕਿਉਂ ਆਲੂ ਦਾ ਬਹੁਤ ਹੱਦ ਤੱਕ ਜਿਵੇਂ ਚਲੋ ਆਪਣੇ ਦਾ ਵੀ ਸੀਡ ਵੀ ਬਹੁਤ ਪਿਆ ਵਾ, ਤੀਹ ਬੱਤੀ ਗੱਟੇ ਪੈ ਗਏ, ਪਰ ਮੈਨੂੰ ਬਾਈ ਥੋੜਾ ਜਿਹਾ ਲੱਗ ਰਿਹਾ ਚਾਂਸ ਵੀ ਆਲੂ ਜਿਹੜਾ ਘੱਟ ਜੰਮੂਗਾ। ਕਿਉਂ ਜਿਹੜੇ ਜਿੱਥੇ ਕਿਤੇ ਵੱਧ ਪਾਣੀ ਲੱਗਿਆ ਹੋਇਆ ਮਾੜਾ ਮੋਟਾ, ਉੱਥੇ ਆਲੂ ਨੂੰ ਪੜਾਕਾ ਮਾਰ ਗਿਆ।
ਅੱਜ ਤੁਹਾਨੂੰ Cold Store ਵੀ ਦਿਖਾਉਣੇ ਅੰਦਰੋਂ ਵੀ ਕਿਵੇਂ ਦਾ ਹੁੰਦਾ, ਕਿਵੇਂ ਕਿਵੇਂ ਸੈਟਅਪ ਹੁੰਦਾ, ਕੀ ਕੀ ਚੀਜ਼ਾਂ ਆਪਾਂ ਸਟੋਰ ਕਰ ਸਕਦੇ ਹਾਂ।
ਹੂੰ
ਵਿੱਚ ਬਹੁਤ ਬੰਦਿਆਂ ਨੂੰ ਪਤਾ ਨਹੀਂ ਨਾ ਹੈਗੀਆਂ ਮੇਰੇ ਵਰਗਿਆਂ ਨੂੰ।
ਹੂੰ ਤੇ ਬਾਈ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ ਆਪਾਂ, ਜਿੰਨਾ ਕਿ ਚਲੋ ਆਪਾਂ ਨੂੰ ਤਜਰਬਾ। ਤੇ ਆਹ ਬਾਈ ਜਿਵੇਂ ਆਹ ਸੀਡ ਪਿਆ ਹਨਾ, ਇਹ ਹੁਣ ਸੀਡ ਮੰਗਾਉਂਦੇ ਨੇ ਬਾਹਰੋਂ। ਉਰੇ ਤਾਂ ਆਪਣੇ ਤਕਰੀਬਨ ਜਿੰਨੇ ਲੋਕ ਹੁੰਦੇ ਨੇ ਦੜੇ ਦੇ ਆਲੂ ਵੇਚ ਦਿੰਦੇ ਨੇ, ਆਪਣੇ ਜੋਗਾ ਅਗਲਾ ਸੀਡ ਰੱਖਦਾ ਹੁੰਦਾ ਹਨਾ। ਜਿਵੇਂ ਹੁਣ ਆਹ ਸੀਡ ਆਇਆ ਹੋਇਆ ਬਾਈ, ਇਹ ਥੋੜਾ ਜਿਹਾ ਸੀਡ ਬਰੀਕ ਆ, ਤਾਂ ਤੁਸੀਂ ਦੇਖ ਲਓ ਹਨਾ। ਬਾਈ ਮੈਂ ਇਹ ਆਲੂ ਲਾਉਣ ਦੇ ਹੱਕ 'ਚ ਨਹੀਂ ਹੈਗਾ ਵੈਸੇ ਇੰਨਾ ਬਰੀਕ ਸੀਡ, ਯਾਨੀ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਲੈ ਲਓ, ਕਈ ਵਾਰ ਕਿਸੇ ਬੰਦੇ ਨੂੰ ਮਿਲਦਾ ਨਹੀਂ ਹੁੰਦਾ। ਇਹ ਮਲੋਹ ਮਲੋਹ ਤੋਂ ਖੰਨੇ ਰੋਡ ਤੇ ਆ।
ਮੈਨੂੰ ਤਾਂ ਤੇ ਕਿਵੇਂ ਦੱਸਿਓ ਬਾਈ, ਹੁਣ ਜਿਵੇਂ ਉਰੇ ਬੈਠੇ ਸੀ ਚਾਹ ਪੀਂਦੇ ਦੀ, ਬਾਈ ਕਹਿੰਦਾ ਥੋੜਾ ਬਹੁਤਾ ਕੰਟਰੈਕਟ ਕਰ ਲਓ ਵੀ ਰੇਟ ਕਈ ਵਾਰ ਡਾਊਨ ਆ ਸਕਦਾ, ਵੀ ਦੱਸਿਓ ਆਪਾਂ ਵੀ ਚਾਰ ਪੰਜ ਕਿੱਲਿਆਂ ਦਾ ਕੰਟਰੈਕਟ ਕਰੀਏ ਜਾਂ ਨਾ ਕਰੀਏ।
ਹਾਂ
ਕਮੈਂਟ 'ਚ ਸਲਾਹ ਦਿਓ ਜਿਹੜੇ ਬਾਈ ਖੇਤੀ ਕਰਦੇ ਆ ਆਲੂ ਦੀ।
ਕਿਉਂ ਬਾਈ ਆਪਾਂ ਜ਼ਿਆਦੇ ਤਾਂ ਕਿਉਂ ਬਾਈ ਜ਼ਿਆਦੇ ਤਾਂ ਆਪਾਂ ਮੰਨ ਕੇ ਚਲੋ ਵੀ ਦਸ ਬਾਰਾਂ ਕਿੱਲੇ ਤਾਂ ਆਪਾਂ ਰੱਖਾਂਗੇ ਖੁੱਲੇ ਹੀ, ਵੀ ਐਂ ਸੋਚਦਾ ਸੀ ਮੈਂ ਵੀ ਚੱਲ ਪੰਜ ਚਾਰ ਕਿੱਲਿਆਂ ਦਾ ਆਪਾਂ ਕੰਟੈਕਟ ਕਰ ਲਾਂਗੇ। ਬਾਕੀ ਬਾਈ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੇ ਕਿਸੇ ਵੀਰ ਨੇ ਕਰਿਆ ਤਾਂ ਦੱਸ ਦਿਓ। ਇਹ ਬਾਈ ਜਿਹੜਾ ਤਾਂ ਜਨਵਰੀ ਚ ਆਲੂ ਲੈਣਗੇ ਉਹਦਾ ਨੌ ਰੁਪਈਏ ਆ, ਜਿਹੜਾ ਲੈਣਗੇ ਫਰਵਰੀ ਚ ਉਹਦਾ ਸਾਢੇ ਅੱਠ ਰੁਪਈਆ। ਬਾਰਦਾਨਾ ਇਹਨਾਂ ਦਾ, ਆਪਾਂ ਨੇ ਬਸ ਉਰੇ ਪਹੁੰਚ ਕਰਨੀ ਆ, ਠੀਕ ਆ।
ਆ ਜਾ ਅੰਦਰ ਚੱਲੀਏ Cold Store.
ਤੇ ਬਾਈ ਆਹ ਆਪਣਾ ਛੋਟਾ ਆਪਾਂ ਨੇ ਲਿਆਂਦਾ ਟਰਾਲੀ ਆਪਣੀ ਬਾਈ, ਦੋਈ ਚਿੱਟੀ ਗਈ ਹੋਈ ਆ, ਭਰਤ ਜਾ ਪਾ ਰਹੇ ਨੇ। ਤੇ ਆਪਣਾ ਬੈਗ ਪਿਛਲੇ ਪਾਸੇ ਪਿਆ, ਤੂੰ ਆਇਆ ਨਹੀਂ ਪਹਿਲਾਂ ਜਾਂ ਧਰਨ ਆਏ ਤੇ ਜਾਂ ਤੂੰ ਨਹੀਂ ਆਇਆ। ਆਪਣਾ ਬਾਈ ਪਿਛਲੇ ਪਾਸੇ ਪਿਆ ਉਧਰ, ਤੇ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣੇ ਆਪਾਂ, ਠੀਕ ਆ।
ਚਲ ਆਪਾਂ ਅੰਦਰ Cold Store ਤਾਂ ਦਿਖਾਈਏ।
ਲਓ ਜੀ ਬਾਬਿਓ, Cold Store ਦੇ ਅੰਦਰ ਆ ਕੇ ਕਹਿੰਦੇ ਗੱਭਰੂ
ਆਪਣੇ ਵਾਲੇ ਨੇ ਜਿਹੜੇ ਉਹਨਾਂ ਨੇ ਥੱਲੇ ਨਹੀਂ ਫਲੋਰ ਬਣਾਏ,
ਥੱਲੇ ਨਹੀਂ ਬਣਾਇਆ। ਹਾਂ ਤੇ ਬਾਈ ਮੈਂ ਸਾਡੇ ਵਾਲੇ ਬੰਦਿਆਂ ਨੂੰ ਵੀ ਕਿਹਾ ਤੀ, ਮੈਂ ਕਿਹਾ ਬਾਈ ਥੱਲੇ ਇੰਨਾ ਭਰਤ ਨਾ ਪਾਓ, ਤੁਸੀਂ ਥੱਲੇ ਫਲੋਰ ਬਣਾ ਲਓ।
ਮੈਨੂੰ ਲੱਗਦਾ ਥੱਲੇ ਇੱਕ ਦੀ ਜਗ੍ਹਾ ਤੇ ਦੋ ਨੇ ਫਲੋਰ।
ਪਰ ਇੱਕ ਗੱਲ ਹੋਰ, ਨਹੀਂ ਥੱਲੇ ਉਹ ਤੇ ਜੀ ਮਿੱਟੀ ਮੁੱਟੀ ਵਗ ਜਾਂਦੀ ਆ, ਬਾਅਦ ਚ ਸਫਾਈ ਹੁੰਦੀ ਆ ਉਹਦੀ।
ਠੀਕ ਹੈ ਠੀਕ ਹੈ।
ਪਰ ਬਾਈ ਉਹ ਚੀਜ਼ ਦਾ ਕਹਿੰਦੇ ਵੀ ਨੁਕਸਾਨ ਆ, ਥੱਲੇ ਜਿਹੜਾ ਥੱਲੇ ਆਲੂ ਪਿਆ ਹੁੰਦਾ ਨਾ, ਉਹਨੂੰ ਮਤਲਬ ਉਨੀ ਕੂਲਿੰਗ ਨਹੀਂ ਮਿਲਦੀ ਹੈਗੀ, ਉਹ ਆਲੂ ਹਰਾ ਹੋ ਜਾਂਦਾ, ਇਹ ਚੀਜ਼ ਦੀ ਦਿੱਕਤ ਆਉਂਦੀ ਆ ਬਾਈ।
ਹਾਂ
ਬਾਕੀ ਚਲੋ ਹੁਣ ਆਪਾਂ ਨੂੰ ਇੰਨਾ ਪਤਾ ਹੈ ਨਹੀਂ, ਜਿੰਨਾ ਕੁ ਪਤਾ ਉਨਾ ਕੁ ਤੁਹਾਨੂੰ ਆਪਾਂ ਦੱਸ ਦਨੇ ਆ। ਤੇ ਵਿੱਚੋਂ ਬਾਈ ਇਹੋ ਜਿਹਾ ਸਿਸਟਮ ਹੁੰਦਾ, ਚੈਂਬਰ ਬਣੇ ਹੋਏ ਨੇ ਇਹਦੇ 'ਚ।
ਬਾਈ ਪੂਰਾ ਐਨ ਠੰਡਾ ਅੰਦਰੋਂ ਕੰਮ, ਰਜਾਈ ਲੈ ਕੇ ਪੈਣ ਵਾਲਾ ਕੰਮ ਆ।
ਮੈਂ ਕਹਿੰਦਾ ਰਜਾਈ ਲੈ ਕੇ ਆਪਣੇ ਏਸੀ ਸੋਲਾਂ ਤੇ ਨਹੀਂ ਉਨਾ ਕੰਮ ਕਰਦੇ ਜਿੰਨਾ ਇਹ ਹੁਣ ਠੰਡਾ ਹੋਇਆ ਪਿਆ।
ਇਹ ਲੱਕੜਾਂ ਦੇ ਕਾਹਤੋਂ ਰੱਖਿਆ ਜਾਂਦਾ ਆਲੂ, ਐਂ ਦੱਸ?
ਇਹ ਫਿਰ ਹਵਾ ਲੱਗਦੀ ਆ ਥੱਲੋਂ ਵੀ ਉੱਪਰੋਂ ਵੀ।
ਵੀ ਹਾਂ, ਵੀ ਥੱਲੋਂ ਵੀ ਹਵਾ ਪੈਂਦੀ ਰਹੇ
ਇਹ ਬਾਈ ਮੰਨ ਕੇ ਚਲੋ ਵੀ ਦੋ ਵਾਰ ਪਲਟੀ ਹੁੰਦੇ ਨੇ ਆਲੂ ਇੱਕ ਜਗ੍ਹਾ, ਹਾਂ ਜਿੱਥੇ ਆਪਾਂ ਲਿਆ ਕੇ ਰੱਖਦਾ ਨੇ ਉੱਥੇ ਹੀ ਨਹੀਂ ਇਹ ਰਹਿੰਦੇ ਹੁੰਦੇ।
ਸਾਲ ਚ। ਹਾਂ,
ਇਹ ਦੋ ਵਾਰ ਪਲਟੀ ਕਰਦੇ ਨੇ, ਮੰਨ ਕੇ ਚਲੋ ਥੋੜੀ ਜਗ੍ਹਾ ਵਾਧੂ ਰੱਖ ਲੈਂਦੇ ਨੇ, ਫਿਰ ਗੱਟਿਆਂ ਦੇ ਮਤਲਬ ਬਦਲੇ ਜਾਂਦੇ ਨੇ, ਇਹ ਥੱਲੇ ਵਾਲੇ ਗੱਟੇ ਉੱਪਰ ਆ ਜਾਂਦੇ ਨੇ ਜਿਵੇਂ ਲਾ ਲਓ।
ਵੀ ਇੱਕੋ ਜਗ੍ਹਾ ਤੇ ਜਿਵੇਂ ਇੱਧਰ ਤੇ ਇੱਧਰ ਕਰ ਲੈਂਦੇ ਹੋਣੇ, ਉੱਧਰ ਤੇ ਇੱਧਰ ਕਰ ਲੈਂਦੇ ਹੋਣੇ, ਹਨਾ?
ਹਾਂ ਹਾਂ ਹਾਂ, ਜਿਹੜੇ ਆ ਨੰਬਰ ਨੇ ਇਹ ਸੇਮ ਰਹਿੰਦੇ ਨੇ, ਜਿਵੇਂ ਦੋ ਸੌ ਇੱਕ ਦੋ ਸੌ ਨੰਬਰ, ਕਿਉਂ ਇਹ ਬੰਦਿਆਂ ਦੀਆਂ ਪਰਚੀਆਂ ਤੇ ਲਿਖੇ ਹੋਏ ਹੁੰਦੇ ਨੇ ਬਕਾਇਦਾ ਬਾਈ, ਗੱਟਿਆਂ ਦੇ ਉੱਪਰ ਵੀ ਨੰਬਰ ਪਾਏ ਹੋਏ ਹੁੰਦੇ ਨੇ, ਆਪਣਾ ਬੀ ਰੋਲਣ ਦੀ ਕੋਈ ਦਿੱਕਤ ਨਹੀਂ ਆਉਂਦੀ ਹੁੰਦੀ ਹਨਾ।
ਹਾਂ ਹਾਂ ਹਾਂ। ਹੂੰ
ਤੇ ਬਾਈ ਆਹ ਮਟੀਰੀਅਲ ਬਹੁਤ ਮਹਿੰਗਾ ਹੁਣ ਆਪਣੇ Cold Store ਲੱਗ ਰਿਹਾ ਨਾ, ਉਹਦਾ ਆਪਾਂ ਨੂੰ ਪਤਾ ਨੱਬੇ ਟਨ ਲੋਹਾ ਆਇਆ ਉਹ ਸਟੋਰ ਦਾ, ਨੱਬੇ ਟਨ ਨੌ ਸੌ ਕੁਆਂਟਲ।
ਲੋਹਾ ਵੀ ਬੜਾ ਮਹਿੰਗਾ, ਨੱਬੇ ਟਨ, ਨੌ ਸੌ ਕੁਇੰਟਲ ਨਾਲ ਸਰ ਜੂਗਾ।
ਹਾਂ
ਨੌ ਸੌ ਕੁਇੰਟਲ ਕਿੰਨੇ ਦਾ ਹੋਇਆ?
ਨੱਬੇ ਲੱਖ ਦਾ ਸਿੱਧਾ ਹੀ
ਨੱਬੇ ਲੱਖ ਦਾ। ਕਿੰਨੇ ਕੁ ਚ ਬਣ ਜੂ Cold Store ਉਹ?
ਦੇਖ ਲਾ, ਅੱਠ ਨੌ ਕਰੋੜ ਰੁਪਈਆ,
ਸੌ ਕਰੋੜਾਂ ਦਾ ਹਿਸਾਬ ਆ ਬਾਈ, ਬੜੇ ਨੇ।
ਕਰੋੜਾਂ ਦਾ ਹਿਸਾਬ ਆ ਬਾਈ।
ਆ ਦੇਖੋ,
ਸਬਸਿਡੀਆਂ ਵੀ ਬਾਈ ਉਹ ਨਹੀਂ ਦੱਸਦੇ ਨੇ, ਕਹਿੰਦੇ ਵੀ ਬਾਅਦ ਚ ਮਿਲਦੀਆਂ ਨੇ।
ਇਹ ਚ ਫਲੋਰਾਂ ਤੇ ਮਤਲਬ ਦੇਖੋ ਲੋਹੇ ਦੇ ਐਂਗਲ ਲੱਗ ਕੇ ਉੱਤੇ ਫੱਟੀਆਂ ਡਿੱਗ ਜਾਂਦੀਆਂ ਨੇ, ਛੱਤ ਨਹੀਂ ਕੋਈ ਪੈਂਦੀ।
ਉੱਪਰ ਹੈ ਬਾਈ ਇੱਕ ਫੱਟੀਆਂ ਦਾ ਬਹੁਤ ਰੌਲਾ ਪੈ ਰਿਹਾ ਸਾਡੇ, ਫੱਟੀਆਂ ਅਠਾਈ ਰੁਪਈਏ ਨੂੰ ਬੰਦੇ ਨਾਲ ਬੁੱਕ ਕਰ ਲਈਆਂ, ਜਦ ਉਹਨੂੰ ਪੰਜ ਲੱਖ ਐਡਵਾਂਸ ਪਾਤਾ, ਭੈਣ ਚੋ ਪੈਂਤੀ ਰੁਪਈਏ ਮੰਗਣ ਲੱਗ ਗਿਆ ਇੱਕ ਫੱਟੀ ਦੇ ਦੇ, ਇੱਕ ਫੱਟੀ ਪੈਂਤੀ ਰੁਪਈਏ ਦੀ ਆਹ।
ਹਾਂ ਹਾਂ ਹਾਂ। ਆਹਾ, ਇੰਨੀ ਮਹਿੰਗੀ ਆ।
ਹਾਂਜੀ ਇੰਨਾ ਮਹਿੰਗਾ ਮਟੀਰੀਅਲ ਆ ਇਹ ਸਾਲਾ, ਉਹੀ ਥੋੜੀ ਆ
ਠੀਕ ਹੈ ਠੀਕ ਹੈ।
ਬਾਈ। ਮੈਨੂੰ ਤਾਂ ਲੱਗ ਗਈ ਠੰਡ ਲੱਗਣਾ, ਬਿਮਾਰ ਨਾ ਹੋ ਜੀ।
ਜਿਹਨੇ ਜਿਹਨੇ ਤੈਂ ਗੱਲ ਕਰੀ ਸੀ।
ਨਹੀਂ ਨਹੀਂ ਉਹ ਹਰਦੀਪ ਬਾਈ ਉਹਨਾਂ ਨਹੀਂ ਕਰਿਆ ਤੀ।
ਠੀਕ ਹੈ ਠੀਕ ਹੈ।
ਤੇ ਬਾਈ ਇਹਦੀ ਸਫਾਈ ਹੁਣ ਪ੍ਰੋਪਰ ਉਹ ਚੱਕ ਕੇ ਜਦ ਮਾਲ ਥੱਲੋਂ ਮਿੱਟੀ ਮੁੱਟੀ ਆ ਜਿਹੜੀ ਨਿਕਲ ਜਾਂਦੀ ਹੁੰਦੀ ਆ। ਤੇ ਦੇਖੋ ਤੁਸੀਂ ਸਟੋਰ ਹੈਂ, ਜ਼ੁਕਾਮ ਤਾਂ ਸਾਲਿਆ ਆਪਣਾ ਜਾਮ ਤਾਂ ਪਹਿਲਾਂ ਹੀ ਹੋਵੇ, ਜਾਮ ਤਾਂ ਆਪਾਂ ਹੋਏ ਵੀ ਆ
ਜਾਮ ਕਰ ਦੂ ਇਹ, ਆ ਜਾ ਬਾਹਰੇ ਗਿਆ ਬਣਾਓ। ਜ਼ੁਕਾਮ ਨਹੀਂ ਮਹਾ ਜਾਮ ਜਾਮ ਹੋ ਗਏ ਛਾਤੀ ਚੁੰਗਣ ਲੱਗ ਗਈ।
ਬਾਈ। ਧੰਨ ਜੇਗਰ ਆ ਜਿਹੜੇ ਬਾਈ ਹੁਣੀ ਉਰੇ ਕੰਮ ਕਰਦੇ ਨੇ ਹਨਾ,
ਜਿਹੜੇ ਬਾਈ ਉਰੇ ਕੰਮ ਕਰਦੇ ਨੇ ਨਾ, ਐ ਹੋਏ ਪਏ ਨੇ ਜਿਵੇਂ ਕਸ਼ਮੀਰ ਤੋਂ ਆਏ ਹੋਏ ਹੁੰਦੇ ਨੇ।
ਹੋਰ ਜਮਾਂ ਹੀ ਚਿੱਟੇ ਚਿੱਟੇ ਹੋਏ ਪਏ ਨੇ।
ਮੂੰਹ ਚਿੱਟੇ ਨੇ, ਬਾਹਾਂ ਕਾਲੀਆਂ ਨੇ, ਆਪਣੀਆਂ ਬਾਹਾਂ ਕਾਲੀਆਂ ਨੇ।
ਓਏ ਤੇਜੀ ਮੈਂ ਤਾਂ ਕਹਿਣਾ ਆਪਾਂ ਸਿਆਲ 'ਚ ਸਟੋਰ 'ਚ ਜਾ ਕੇ ਬਹਿ ਜਾ ਕਰਾਂਗੇ ਰਾਤ ਨੂੰ ਮੰਜੇ ਢਾ ਕੇ, ਭੈਣ ਤੋਂ ਨਜ਼ਾਰਾ।
ਮਰਨਾ ਸਾਲਿਆ।
ਹੋਰ ਤੇ ਦੇਖੋ ਬਾਬੇ ਤੁਹਾਨੂੰ ਅੱਜ ਸਟੋਰ ਦੇ ਵੀ ਦਰਸ਼ਨ ਕਰਾਤੇ।
ਚੱਲ।
ਇਹ ਸੱਤ ਅੱਠ ਫਲੋਰ ਹੁੰਦੇ ਨੇ ਬਈ ਉੱਪਰ ਤੱਕ।
ਲਓ ਜੀ ਬਾਬਿਓ, ਆ ਪਿਆ ਆਪਣਾ ਸੀਡ ਤੇ ਆਪਾਂ ਨੇ ਲੈ ਕੇ ਜਾਣੇ ਨੇ ਅੱਜ ਸੌ ਕੁ ਕੱਟਾ ਲੈ ਕੇ ਜਾਵਾਂਗੇ ਹਨਾ। ਆ ਬਾਈ ਇਹਦੀ ਗੋਲੀ ਪਈ ਆ, ਇਹ ਆਪਾਂ ਨੇ ਸਾਈਡ ਤੇ ਕਢਾਤੀ, ਇੱਥੇ ਵੇਚ ਦੇਣੀ ਆ, ਠੀਕ ਆ। ਆਹ ਸੀਡ ਦੇਖੋ ਤੁਸੀਂ ਬਾਈ, ਆਪਾਂ ਕਿੰਨਾ ਮੋਟਾ ਬੀਜ ਬੀਜ ਰਹੇ ਹਾਂ, ਆ ਦੇਖ ਲਓ। ਆਪਾਂ ਬਾਈ ਬਰੀਕ ਬੀਜ ਕੇ ਰਾਜੀ ਨਹੀਂ ਹੈਗੇ, ਇੱਕ ਸਾਲ ਅਸੀਂ ਨੇ ਬਰੀਕ ਬੀ ਬੀਜ ਲਿਆ ਤੀ, ਬਹੁਤ ਦਿੱਕਤ ਆਈ ਆ। ਆਹ ਦੇਖੋ ਬਾਈ, ਕੁਆਲਿਟੀ ਚੈੱਕ ਕਰ ਲਓ ਵੀ ਕਿੰਨਾ ਮੋਟਾ ਆਲੂ ਆਪਾਂ ਬੀਜਾਂਗੇ ਹਨਾ। ਆਇਆ ਬਾਈ ਪੰਜ ਚਾਰ ਗੱਟੇ ਵੱਧ ਪੈ ਜਾਂਦੇ ਨੇ, ਉਹ ਨਹੀਂ ਦੁੱਖ ਆਉਂਦਾ ਹੈਗਾ ਹਨਾ, ਪਰ ਜਦ ਦੂਆ ਆਲੂ ਖੇਚਲ ਯਾਰ ਬਾਹਲੀ ਜ਼ਿਆਦਾ ਲੈ ਜਾਂਦਾ, ਉਹਦੇ ਕਰਕੇ ਆਪਾਂ ਮੋਟੇ ਹੀ ਵੀ ਬੀਜਾਂਗੇ। ਇਹਦੇ ਤੇ ਬਾਈ ਦੂਏ ਆਲੂ ਨਾਲ ਦੋ ਤਿੰਨ ਸਪਰੇਹਾਂ ਦਾ ਫਰਕ ਪੈ ਜਾਂਦਾ, ਦੇਖ ਲਓ ਤੁਸੀਂ, ਦੇਖੋ ਹਨਾ। ਆ ਚਲੋ ਕੱਟ ਲੱਗਿਆ ਹੋਇਆ ਇਹਨੂੰ ਆਲੂ ਨੂੰ, ਤੇ ਆ ਪਿਆ ਬਾਕੀ ਦਾ ਆਪਾਂ ਬਾਅਦ ਚ ਲੈ ਜਾਂਗੇ। ਤੇ ਆ ਪਿਆ ਬਾਈ ਰਾਸ਼ਨ, ਦੇਖੋ ਕਿੰਨਾ ਕਿੰਨਾ ਮੋਟਾ ਆਲੂ ਆ ਉਹ, ਤੇਜੀ ਦੇਖੀ
ਹੂੰ, ਰਾਸ਼ਨ ਆ ਗਿਆ।
ਉਹ ਰਾਸ਼ਨ ਵਿੱਚ ਬਹੁਤ ਲੋਕ ਤਾਂ ਬਾਈ ਰਾਸ਼ਨ ਦੀ ਉਹ ਬਿਜਾਈ ਕਰਦੇ ਨੇ, ਖੇਚਲ ਦੇ ਮਾਰੇ ਵੀ ਖੇਚਲ ਘੱਟ ਆਉਂਦੀ ਆ ਰਾਸ਼ਨ ਨੂੰ, ਉਨੀ ਉਹ ਖੇਚਲ ਘੱਟ ਆਉਂਦੀ ਆ।
ਜਾਣ ਦੀਆਂ ਹੁੰਦੀ ਹੁੰਦੀ
ਇਹ ਫਾਇਦਾ ਬਾਈ ਮੋਟੇ ਬੀ ਦਾ।
ਥੋੜਾ ਜਿਹਾ ਗੈਲਰੀ ਇਧਰ ਦਾ।
ਹਜੇ ਸਟੋਰ ਬਾਈ ਐਨ ਫੁੱਲ ਵਟਾ ਫੁੱਲ ਪਿਆ, ਹਜੇ ਕੋਈ ਇੰਨਾ ਤੇਜੀ ਜੇ ਆਪਾਂ ਕਹੀਏ ਇੰਨਾ ਆਲੂ ਨਹੀਂ ਹਜੇ ਲੱਗਿਆ ਹੈਗਾ, ਹਜੇ ਨਹੀਂ ਸਟੋਰਾਂ 'ਚ ਬਾਈ ਧੱਕਾ ਖੜਕ ਜਾਂਦਾ। ਹੁਣ ਮੰਨ ਕੇ ਚਲੋ ਉਹੀ ਪੰਜ ਚਾਰ ਟਰਾਲੀਆਂ ਹੀ ਜਾਂਦੀਆਂ ਨੇ ਸਟੋਰ 'ਚੋਂ ਹਨਾ।
ਬਾਕੀ ਇਹਨਾਂ ਨੂੰ ਪਤਾ।
ਹਾਂ, ਆਹ ਗੋਲੀ ਤਾਂ ਨਹੀਂ ਹੈਗੀ? ਨਹੀਂ, ਆਹ ਤਾਂ ਠੀਕ ਆ। ਗੋਲੀ ਆ ਇਹ ਬਾਈ, ਵਿੱਚੇ ਲੱਗੀ ਹੋਈ ਤੀ ਗੋਲੀ ਇਹਦੇ, ਆ ਵੀ ਗੋਲੀ ਦਈ ਆ ਥੱਲੇ ਵਾਲਾ ਵੀ। ਹਾਂ, ਇਹਨੂੰ ਸਾਈਡ ਤੇ ਕਰ ਦਿਓ ਬਾਈ। ਹਾਂਜੀ, ਕੀ ਕਹਿਣਾ ਚਾਹੋਗੇ?
ਠੰਡੀ ਠਾਰ ਹਵਾ ਆਉਂਦੀ ਆ ਬਈ, ਠੰਡੀ ਠਾਰ।
ਤੇਜੀ ਦਾ ਕਹਿੰਦਾ ਨਜ਼ਾਰਾ ਹੀ ਬਹੁਤ ਆ। ਤੇਜੀ ਪਹਿਲੀ ਵਾਰ ਸਟੋਰ 'ਚ ਆਇਆ ਮੈਨੂੰ ਲੱਗਦਾ ਹਨਾ ਤੇਜੀ? ਹਾਂ, ਤੇਜੀ ਕਹਿੰਦਾ ਮੈਂ ਪਹਿਲਾਂ ਵੀ ਗਿਆ ਸੀ ਸਟੋਰ 'ਚ। ਐਤਕੀ ਤੇਰੀ ਉਹ ਡਿਊਟੀ ਲਾਉਣੀ ਆ, ਤੈਨੂੰ ਮੈਂ ਦਿਖਾਤਾ ਸਾਰਾ ਕੁਝ ਹੁਣ ਇੱਥੇ ਆਪਣਾ ਲਾਲੇ ਨੂੰ ਤੈਨੂੰ ਮਿਲਾਤਾ ਆਪਣਾ। ਐਤਕੀ ਆਲੂ ਦੇ ਕੇ ਤੈਨੂੰ ਇਹ ਭੇਜਿਆ ਕਰੂੰਗਾ, ਮੈਂ ਨਹੀਂ ਐਤਕੀ ਆਇਆ ਕਰਦਾ।
ਗਾਇਲ ਗੱਡੀ ਆਇਆ ਕਰੂ ਮੈਂ।
ਹਾਂ, ਮੋਟਰਸਾਈਕਲ ਤੇ ਤਾਂ ਮੈਂ ਆ ਜਾ ਕਰੂੰ, ਗੱਡੀ ਗੁੱਡੀ 'ਚ ਤਾਂ ਨਹੀਂ ਮੈਂ ਆਉਂਦਾ। ਤੇ ਬਾਈ ਟਰਾਲੀ ਲੋਡ ਹੋ ਗਈ ਆਪਣੀ, ਦੇਖੋ।
ਬੰਗੇ ਰੱਖ ਲਈ, ਯਾਦ ਰੱਖ ਦੇ।
ਓਏ ਉਦੋਂ ਜਿੱਦੇ ਮੈਂ ਪਹਿਲਾਂ ਕਢਾ ਕੇ ਲੈ ਕੇ ਗਿਆ, ਉਦੋਂ ਮੈਂ ਭੁੱਲ ਗਿਆ ਸੀ
ਚੱਲਦੇ ਆ।
ਬਾਈ। ਉਰੇ ਮਤਲਬ ਨਾ ਸ਼ੈੱਡ ਬਹੁਤ ਬੜਾ ਪਿਆ ਹੋਇਆ, ਜਿਵੇਂ ਜਿਹੜੇ ਫਾਰਮਰ ਨੇ ਉਰੇ ਲੋਕਲ ਨੇ ਹਨਾ, ਉਹ ਆਪਣਾ ਬੀ ਇੱਥੋਂ ਕਢਾ ਲਾਉਂਦੇ ਨੇ ਉਰੀ, ਟਰਾਲੀ 'ਚ ਨਹੀਂ ਲੋਡ ਕਰਦੇ ਹੈਗੇ। ਇੱਥੇ ਹੀ ਆਪਣਾ ਸੀਡ ਨੂੰ ਜਿਹੜਾ ਵੀ ਟ੍ਰੀਟਮੈਂਟ ਕਰਨਾ ਹਨਾ, ਉਹ ਖੰਡਿਆ ਕੇ ਇੱਥੇ ਹੀ ਛਾਂਟੀ ਲਾ ਲਓ।
ਖੰਡਿਆ ਕੇ ਦਵਾਈ ਦਵਾਈ ਲਾ ਲੈਣੇ, ਛਾਂਟੀ ਕਰਾਉਣੀ ਆ ਛਾਂਟੀ ਕਰਾ ਲੈਣੀ ਆ।
ਜਿਹੜੇ ਲੋਕਾਂ ਦੇ ਦੜੇ ਰੱਖੇ ਹੋਏ ਹੁੰਦੇ ਨੇ ਉਹ ਛਾਂਟੀ ਕਰਾ ਲਾਉਂਦੇ ਨੇ। ਜਿਵੇਂ ਹੁਣ ਇਹ ਚੋਂ ਗੋਲੀ ਅੱਡ ਨਿਕਲ ਗਈ, ਬੀ ਅੱਡ ਨਿਕਲ ਗਿਆ, ਰਾਸ਼ਨ ਅੱਡ ਨਿਕਲ ਗਿਆ। ਕਿਉਂ ਆਹ ਟਾਈਮ ਬਾਈ ਰਾਸ਼ਨ ਦਾ ਵੀ ਰੇਟ ਥੋੜਾ ਜਿਹਾ ਤੇਜ਼ ਹੋਇਆ ਵਾ ਹੁੰਦਾ, ਤੇ ਸੀਡ ਦਾ ਰੇਟ ਬਾਈ ਪਹਿਲਾਂ ਵਿੱਚ ਦੀ ਟੁੱਟ ਗਿਆ ਸੀਗਾ, ਹੁਣ ਸੀਡ ਦਾ ਰੇਟ ਤੇਜ਼ ਹੋ ਗਿਆ ਹਨਾ, ਹੁਣ ਸੀਡ ਦਾ ਰੇਟ ਥੋੜਾ ਜਿਹਾ ਤੇਜ਼ ਆ।
ਇਹ ਇਹ ਕੋਲਡ ਸਟੋਰ ਵੀ ਵੱਡੇ ਨੇ ਜਿਵੇਂ ਆਪਣੇ ਵਾਲੇ ਨੇ ਤਾਂ ਛੋਟੇ ਨੇ ਹਨਾ।
ਹਾਂ, ਇਹ ਬਾਈ ਰਵੀ ਬਾਈ ਦੇ ਸਟੋਰ ਨੇ, ਇਹ ਚਾਰ ਇੱਕੋ ਜਗ੍ਹਾ ਲੱਗੇ ਹੋਏ ਨੇ, ਇਹ ਚਾਰ Cold Store ਨੇ। ਤੇ ਦੇਖੋ ਫਿਰ ਦਿਖਾਵਾਂਗੇ ਇਹਦਾ ਕੱਲ ਨੂੰ ਜਲਬਾ ਤੁਹਾਨੂੰ ਦੁਬਾਰੇ ਫੇਰ ਪਲਾਓ ਪਾਵਾਂਗੇ ਇਹਦੀ ਮਗਰ ਆਪਾਂ ਕੱਲ ਨੂੰ। ਫਿਰ ਆਪਾਂ ਤੇ ਜੀ ਛੱਤੀ ਦੀ ਮਗਰ ਵੀ ਚਲਾ ਕੇ ਦੇਖਾਂਗੇ ਪਲਾਓ, ਹਨਾ। ਤੇ ਯਾਰ ਇੱਕ ਨਾ ਬਾਈ ਦਾ ਮਤਲਬ ਵੀਡੀਓ ਪਾਉਂਦਾ ਉਹ, ਕਾਫੀ ਵੀਡੀਓ ਆਈਆਂ ਪਾਉਂਦਾ, ਮੈਂ ਤਾਂ ਦੇਖਿਆ, ਉਹ ਕਹਿੰਦਾ ਬਾਈ ਸਾਡਾ ਐਕਸੀਡੈਂਟ ਕਰਾਤਾ ਦੀ ਸਵਰਾਜ ਨੇ ਸਾਡਾ, ਐ ਆ ਫਲਾਣਾ। ਉਹ ਇਹਨੂੰ ਇਹਨੂੰ ਇਹ ਖਿੱਚ ਖਿੱਚ ਦਿਖਾਈ ਜਾਂਦਾ ਤੇ ਜੀ ਕਹਿੰਦਾ ਇਹਨੂੰ ਖਿੱਚ ਕੇ ਕਹਿੰਦਾ ਇਹਦਾ ਆਹ ਨਿਕਲ ਜਾਂਦਾ, ਆਹ ਆਪਣਾ ਲੌਕ ਵੀ ਨਹੀਂ ਲਾਇਆ ਵਾਲਾ, ਐ ਯਾਰ ਕਿਵੇਂ ਨਿਕਲ ਜੂਗਾ ਬਾਈ?
ਕਿਵੇਂ ਕੀ ਨਿਕਲ ਜਾਂਦਾ?
ਬਈ ਆਹ ਨਿਕਲ ਜਾਂਦੀ ਆ ਯਾਰ, ਕਹਿੰਦਾ ਵੀ ਇਹਦੇ 'ਚ ਇੰਨੀ ਢਿੱਲਾ ਵੀ ਇਹ ਅੱਡੋ ਅੱਡ ਹੋ ਜਾਂਦੇ ਨੇ ਬ੍ਰੇਕ ਨੇ ਜਿਹੜੇ, ਕਹਿੰਦਾ ਸਾਡਾ ਐਕਸੀਡੈਂਟ ਹੋ ਜਾਣਾ ਤੇ ਅਸੀਂ ਪੰਜਾਹ ਜਾਣੇ ਮਰ ਜਾਣੇ।
ਅੱਛਾ, ਉਹ ਕਈ ਵਾਰ ਬਾਈ ਦੇ ਵੀ ਢਿੱਲੇ ਹੋਣੇ ਉਹ ਉਧਰੋਂ।
ਤੇ ਬਾਈ ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਇਹ ਚੀਜ਼ ਦੀ। ਹੁਣ ਲੱਕੀ ਦਾ ਕਰੋਕੋਡਾਈਲ ਤੀ, ਉਹਦਾ ਵਿਚਾਰੇ ਦਾ ਇਹ ਲੌਕ ਲੱਗ ਗਿਆ। ਬਾਈ ਜਿਹੜੀ ਦੁਨੀਆ ਨਾ ਇਹ ਜਿਉਣ ਨਹੀਂ ਦਿੰਦੀ ਹੈਗੀ, ਲੋਕ ਇਹਨੂੰ ਵੀ ਨਹੀਂ ਮੰਨਦੇ। ਹੁਣ ਜੌਂਡੀਅਰ ਦੇ ਉੱਪਰੋਂ ਲੱਗਦਾ ਇਹ ਲੌਕ, ਉਹ ਸਾਲਾ ਆਪਣੇ ਆਪ ਗਿਰ ਜਾਂਦਾ। ਜੇ ਟਰਾਲੀ ਦਾਬੂਆ ਬਾਈ ਚਾਂਸ ਗਿਰ ਗਏ ਆ, ਉਹ ਉਹ ਵੀ ਦਿੱਕਤ ਆਉਂਦੀ ਆ। ਹੁਣ ਦੱਸੋ ਬੰਦਾ ਕਰੇ ਕੀ? ਹੁਣ ਨਾ ਤਾਂ ਲੋਕਾਂ ਨੂੰ ਇਹ ਕਾਮਯਾਬ ਲੱਗਦਾ ਬਾਈ, ਨਾ ਉਹ ਕਾਮਯਾਬ ਲੱਗਦਾ। ਹੁਣ ਲੋਕਾਂ ਨੂੰ ਦੱਸੋ ਕੁੰਡੇ ਲਾ ਕੇ ਉਰੇ ਬਾਈ ਜਿੰਦਾ ਲਾ ਲਿਆ ਕਰੋ, ਤੁਹਾਨੂੰ ਤਾਂ ਉਹੀ ਕਾਮਯਾਬ ਲੱਗਣਾ।
ਉਹ ਮਗਰਾਟ ਖੁੱਲੇ ਫਿਰਦੇ ਆਪਣੇ।
ਮਗਰਾਟ ਢਿੱਲਾ ਹੋ ਗਿਆ ਯਾਰ ਇਹਦੇ ਆ ਨਟ ਢਿੱਲੇ ਹੋ ਗਿਆ ਤੇ ਇਹ ਪਲਾਉ ਢਿੱਲੇ ਕਰ ਦਿੰਦਾ ਨਟ।
ਹੋਰ
ਘਰੇ ਜਾ ਕੇ ਯਾਦ ਰੱਖੀ, ਥੋੜਾ ਜਿਹਾ ਕਾ ਦਾਂਗੇ ਹਨਾ। ਤੇ ਵਿੱਚ ਬਾਈ ਮੈਨੂੰ ਬਹੁਤ ਬਾਈਆਂ ਦੇ ਚਾਰ ਪੰਜ ਜਣਿਆਂ ਦੇ ਰੋਜ਼ ਫੋਨ ਆਉਂਦੇ ਨੇ, ਉਹ ਕਹਿੰਦੇ ਨੇ ਬਾਈ ਅਸੀਂ ਟਰੈਕਟਰ ਲੈਣਾ, ਕਿਹੜਾ ਲਈਏ? ਬਾਈ ਦੇਖੋ ਤੁਹਾਡੀ ਆਪਣੀ ਸਮਝ ਆ ਵੀ ਤੁਸੀਂ ਨੇ ਕਿਹੜਾ ਲੈਣਾ ਹਨਾ। ਇੰਜਣ ਤੋਂ ਪੱਖੋਂ ਲਾ ਕੇ ਗੇਅਰਾਂ ਦੀਆਂ ਸਪੀਡਾਂ ਤੋਂ ਪ੍ਰੋਟੈਕ ਸੇਮ ਆ ਜਮਾ, ਇਹੀ ਕੁਛ ਆ, ਠੀਕ ਆ। ਜਾਣੀ ਪਤਾ ਕੀ ਗੱਲ ਆ, ਤੈਨੂੰ ਮੈਂ ਦੱਸਦਾ, ਜਿਹੜੀ ਜਿਹੜੀ ਗੱਲ ਆ, ਜਾਣੀ ਆਪਾਂ ਇੰਜਣ ਔਰ ਗੇਅਰ ਦੀ ਗੱਲ ਕਰਦੇ ਆ, ਉਹ ਸੇਮ ਆ ਉਹਦਾ ਹਨਾ।
ਪ੍ਰੋਡਕਟ ਮੈਂ ਦੱਸਦਾ ਕੀ ਸਿਸਟਮ ਚੇਂਜ ਆ, ਬਹੁਤ ਚੀਜ਼ਾਂ ਚੇਂਜ ਨੇ
ਪਲੇਟਫਾਰਮ ਆ ਬਾਈ, ਹੁਣ ਜਿਹੜੇ ਤਾਂ ਬਾਈ ਝੱਲ ਸਕਦੇ ਨੇ ਖਰਚਾ, ਪਝੱਤਰ ਹਜ਼ਾਰ ਰੁਪਇਆ ਕੀਮਤ ਦਾ ਫਰਕ ਆ ਬਾਈ ਇਹਦੇ ਨੂੰ, ਠੀਕ ਆ। ਉਹਦਾ ਜਿੰਨਾ ਕੁ ਪਝੱਤਰ ਹਜ਼ਾਰ ਕੀਮਤ ਦਾ ਫਰਕ ਆ, ਉਨੀ ਉਹਦੇ ਚ ਫੈਸਿਲਿਟੀਆਂ ਇਹਦੇ ਨਾਲੋਂ ਵੱਧ ਨੇ।
ਹੈਗੀਆਂ ਨੇ ਬਾਈ।
ਹਾਂ,
ਆਹ ਗੇਅਰ ਜਿਹੜਾ ਇਹਦਾ ਮਤਲਬ ਸਿੱਧਾ, ਇਹਦਾ ਗੇਅਰ ਹੈ ਸਿੱਧਾ।
ਜਿਵੇਂ ਸਕੂਟਰ ਗੇਅਰ ਕਹਿ ਦਿੰਦੇ ਉਹਨੂੰ ਆਪਾਂ।
ਹਾਂ, ਉਧਰ ਬਾਈ ਨਾਲ ਗੱਲ ਕਰ ਫੇਰ।
ਸਤਨਾਮ ਸਿੰਘ ਜੀ।
ਰੋਕ ਲੈ ਇੱਕ ਮਿੰਟ ਇੱਥੇ।
ਲਓ ਬਾਈ ਤੁਹਾਨੂੰ ਇੱਕ ਟਰਾਲੀ ਦਿਖਾਉਂਦੇ ਆਪਾਂ। ਇਹ ਹਿੰਮਤਗੜ੍ਹ ਪਿੰਡ ਦੀ ਟਰਾਲੀ ਆ ਬਾਈ ਹਨਾ, ਸੋਲਾਂ ਫੁੱਟੀ ਆ, ਸੋਲਾਂ ਸਾਢੇ ਸੱਤ। ਤੁਸੀਂ ਵਜਨ ਦਾ ਹਿਸਾਬ ਲਾਓ ਵੀ ਕਿੰਨੇ ਕੁ ਵਜਨ ਦੀ ਟਰਾਲੀ ਹੋਊਗੀ ਇਹ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਦੇਖਣ ਨੂੰ ਤਾਂ ਬਹੁਤ ਨਿੱਗਰ ਲੱਗਦੀ ਆ, ਮੈਂ ਕਿਹਾ ਵਜਨ ਖਾਸਾ ਆਊਗਾ। ਬਾਈ ਬਾਹਠ ਕੁਆਂਟਲ ਦੀ ਟਰਾਲੀ ਆ, ਮਾੜੇ ਟਰੈਕਟਰ ਦਾ ਤਾਂ ਊਂ ਢਿੱਡ ਕਰ ਦੂ ਇਹ। ਦੇਖ ਲਓ ਤੁਸੀਂ, ਇੱਕੀ ਫੁੱਟੀ ਵੀ ਜਿਹੜੀ ਆਪਣੀ ਇੱਕੀ ਫੁੱਟੀ ਆ, ਉਹ ਤਰੇਹਠ ਚੌਂਹਠ ਕੁਆਂਟਲ ਦੀ ਆ। ਇੰਨਾ ਕੁ ਲੋਹਾ ਲਾਇਆ ਵਾ ਬਾਈ ਆ ਟਰਾਲੀ ਨੂੰ। ਮੈਂ ਇੰਨੀ ਭਾਰੀ ਟਰਾਲੀ ਨਹੀਂ ਦੇਖੀ ਹੈਗੀ ਜ਼ਿੰਦਗੀ 'ਚ, ਨਹੀਂ ਦੇਖੀ ਹੁਣ ਤੱਕ। ਚਲੋ ਇਹ ਪੀਟੀਓ ਵਾਲੀ ਵੀ ਆ, ਜੈਕ ਵਾਲੀ ਵੀ ਆ, ਉਹਦੇ ਵੀ ਬਾਈ ਪੀਟੀਓ ਲੱਗੀ ਵੀ ਆ, ਜੈਕ ਉਹਦੇ ਵੀ ਲੱਗਿਆ ਹੋਇਆ। ਨਾਲੇ ਇੱਕੀ ਫੁੱਟੀ ਆ ਉਹ ਬਾਈ, ਬਾਹਲੀ ਭਾਰੀ ਟਰਾਲੀ ਆ। ਜਿਹੜਾ ਉਹ ਮਗਰਲਾ ਸਕੰਜਾ ਜਾਂ ਛੇ ਬੰਦਿਆਂ ਨੇ ਚੱਕ ਕੇ ਉੱਪਰ ਧਰਿਆ, ਇੰਨੀ ਭਾਰੀ ਟਰਾਲੀ ਬਣਾਈ ਹੋਈ ਆ। ਆ ਤੁਸੀਂ ਦੇਖ ਲਓ, ਬਾਈ ਕਹਿੰਦਾ ਪੀਟੀਓ ਜਾਣੀ ਪੂਰੀ ਕਾਮਯਾਬ ਆ। ਨਾਲੇ ਜਿਹੜੇ ਮਿਸਤਰੀ ਨੇ ਬਾਈ ਇਹ ਬਣਾਈ ਆ, ਪਹਿਲੀ ਉਹ ਟਰਾਲੀ ਬਣਾਈ ਆ, ਕਹਿੰਦੇ ਆਪਾਂ ਨੇ ਲੋਹਾ ਲਿਆ ਕੇ ਦਿੱਤਾ ਬਾਈ ਉਹਨਾਂ ਨੇ, ਕਹਿੰਦੇ ਲੋਹਾ ਆਪ ਲਿਆ ਕੇ ਅਸੀਂ ਨੇ ਦਿੱਤਾ, ਸੱਤਰ ਹਜ਼ਾਰ ਰੁਪਈਆ ਲੇਬਰ ਲਈ ਆ ਬੰਦੇ ਨੇ। ਆਹ ਦੇਖ ਲਓ ਬਾਈ, ਆਪ ਲੋਹਾ ਲਿਆ ਕੇ ਮਤਲਬ ਬੰਦੇ ਨੇ ਜੇ ਬਣਵਾਉਣੀ ਹੋਵੇ ਟਰਾਲੀ, ਇਹ ਮਿਸਤਰੀ ਆ ਇੱਥੇ ਆਪਣਾ ਰਾਜੇ ਵਾਲਾ, ਰਾਜੇ ਵਾਲ ਤੋਂ ਬਣੀ ਹੋਈ ਆ। ਸੱਤਰ ਕੁ ਹਜ਼ਾਰ ਰੁਪਈਆ ਕਹਿੰਦੇ ਮਿਸਤਰੀ ਨੇ ਲਿਆ ਬਾਈ, ਉਹਨੀ ਦੱਸਦੇ ਨੇ ਵੀ ਲੋਹਾ ਸਾਰਾ ਅਸੀਂ ਨੇ ਆਪ ਲਿਆ ਕੇ ਦਿੱਤਾ ਇਹਨਾਂ ਨੂੰ, ਹਨਾ। ਤੇ ਟਰਾਲੀ ਦੇਖ ਲਓ ਬਾਈ ਕਿੰਨੀ ਕੁ ਨਿੱਗਰ ਬਣਾਈ ਹੋਈ ਆ, ਪਤੰਦਰ ਨੇ ਬਾਹਲੀਆਂ ਹੀ ਰੀਝਾਂ ਲਾਤੀਆਂ। ਤੇ ਪੀਟੀਓ ਬਾਈ ਉਹਨੀ ਦੱਸਦੇ ਨੇ, ਕਹਿੰਦੇ ਕਾਮਯਾਬ ਆ। ਮਾਂ ਭਾਈ ਸਾਡੀ ਇੱਕੀ ਫੁੱਟੇ ਦੀ ਤਾਂ ਟੁੱਟ ਜਾਂਦੀ ਆ, ਚੱਲੀ ਨਹੀਂ ਹੈਗੀ ਉਹ। ਨਾਲੇ ਕੋਈ ਫਾਲਤੂ ਬਹੁਤੀ ਅਸੈਸਰੀ ਨਹੀਂ ਲੱਗੀ ਵੀ, ਲੋਹਾ ਹੀ ਬਾਹਲਾ ਨਿੱਗਰ ਲਾਇਆ ਪਿਆ। ਟਰੈਕਟਰ ਨੂੰ ਬਾਈ ਕਹਿੰਦਾ ਧੱਕਾ ਮਾਰਦੀ ਆ। ਮੈਂ ਦੱਸ ਜਾਂ ਸੱਠ ਬਾਹਠ ਕੁਆਂਟਲ ਨੇ ਬਾਈ, ਹੁਣ ਦੂਈਆਂ ਟਰਾਲੀਆਂ 'ਚ ਸੱਤਰ ਕੁ ਕੁਆਂਟਲ ਜੀਰੀ ਦੇ ਪੈਂਦੇ ਹੁੰਦੇ ਨੇ, ਹਨਾ। ਆਹ ਤੁਸੀਂ ਦੇਖ ਲਓ। ਬਾਕੀ ਦੱਸਿਓ ਬਾਈ ਕਮੈਂਟ ਕਰਕੇ ਵੀ ਇੰਨੀ ਟਰਾ ਭਾਰੀ ਟਰਾਲੀ ਬਣਾਉਣ ਦਾ ਕੋਈ ਫਾਇਦਾ ਹੈਗਾ? ਮੇਰੇ ਹਿਸਾਬ ਨਾਲ ਤਾਂ ਬਾਈ ਸੰਦ ਸ਼ੁੱਧ ਚਾਹੀਦਾ, ਵਜਨ ਵਜਨ ਕੋਈ ਐਡਾ ਮੈਟਰ ਨਹੀਂ ਕਰਦਾ ਹੈਗਾ, ਹਨਾ। ਐਡੀ ਟਰਾਲੀ ਦਾ ਐਡਾ ਵਜਨ ਨਜਾਇਜ਼ ਆ, ਬਹੁਤ ਜ਼ਿਆਦਾ ਨਜਾਇਜ਼ ਆ। ਬਾਕੀ ਤੇਜੀ ਨੂੰ ਪੁੱਛਣਾ, ਤੇਜੀ ਕੀ ਕਹਿਣਾ ਚਾਹੇਗਾ, ਐਡੀ ਭਾਰੀ ਟਰਾਲੀ ਹੋਣੀ ਚਾਹੀਦੀ ਆ?
ਨਹੀਂ, ਭਾਰੀ ਨਹੀਂ ਹੋਣੀ ਚਾਹੀਦੀ ਆਪਦੇ।
ਮੈਂ ਕਹਿਣਾ ਵੀ ਸੰਦ ਸ਼ੁੱਧ ਚਾਹੀਦਾ, ਵਜਨ ਦਾ ਕੋਈ ਨਹੀਂ ਐਡਾ ਲੈਣਾ ਦੇਣਾ। ਭੈਣ ਚੋ ਮਹਾ ਮਾੜੇ ਟਰੈਕਟਰ ਦਾ ਊਂ ਢਿੱਡ ਕਰ ਦੂ ਇਹ।
ਕਿੰਨੇ ਕਿੰਨਾ ਵੇਟ ਹੈ ਇਹਦਾ?
ਬਾਹਠ ਕੁਆਂਟਲ ਦੀ ਆ, ਇੱਕੀ ਫੁੱਟੀ ਵੀ ਤਰੇਹਠ ਚੌਂਹਠ ਕੁਆਂਟਲ ਦੀ ਆ ਆਪਣੀ। ਮੈਨੂੰ ਲੱਗਦਾ ਅੱਸੀ ਬਿਆਸੀ ਧੜਾ ਹੁੰਦਾ ਹੁੰਦਾ ਉਹਦਾ ਸਵਰਾਜ ਨਾਲ।
ਤਾਂ ਹੀ ਬਾਈ ਨੇ ਪੀਟੀਓ ਤਾਂ ਹੀ ਬਾਈ ਨੇ ਪੀਟੀਓ ਲਾਈ ਵੀ ਆ ਇਹਦੇ।
ਹੋਰ ਬਾਈ ਕਹਿੰਦਾ ਜਿੱਥੋਂ ਅੱਗੇ ਅਸੀਂ ਉਨੇ ਹੀ ਖੇਤਾਂ ਦੀ ਜੀਰੀ ਪਾ ਕੇ ਮਤਲਬ ਤਿੰਨ ਟਰੈਕਟਰਾਂ ਨਾਲ ਚਾੜਦੇ ਹੁੰਦੇ ਤੇ ਹੁਣ ਜਾਣੀ ਐਤਕੀ ਇਕੱਲੇ ਨੇ ਚਾੜਤੀ।
ਚੱਲ ਆ ਜਾ ਅੰਦਰ, Cold Store ਦਿਖਾ ਦਈਏ।
ਪਰ ਕਹਿੰਦਾ ਕ੍ਰਾਸ ਘੂੰ ਘੂੰ ਜੇ ਕਰਨ ਲੱਗ ਜਾਂਦਾ, ਹਨਾ।
ਆ ਜਾ Cold Store.
ਤੇ Cold Store ਦਿਖਾਉਂਦੇ ਆ ਬਾਈ ਤੁਹਾਨੂੰ ਅੰਦਰੋਂ ਵੀ ਕਿਹੋ ਜਿਹਾ ਹੁੰਦਾ। ਵਿੱਚ ਬਾਈਆਂ ਨੇ ਬਹੁਤ ਨੇ ਦੇਖਿਆ ਨਹੀਂ ਹੁੰਦਾ, ਚਲੋ ਜਿਹੜੇ ਆਲੂ ਉਲੂ ਦਾ ਕੰਮ ਕਰਦੇ ਨੇ ਉਹਦਾ ਦੇਖਦੇ ਰਹਿੰਦੇ ਨੇ, ਹਨਾ। ਤੇ ਲਓ ਬਾਈ ਟਰਾਲੀ ਆਪਣੀ ਲੋਡ ਹੋ ਗਈ, ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਤੇ ਬਾਕੀ ਕੱਲ ਨੂੰ ਗੱਲਬਾਤ ਕਰਾਂਗੇ ਆਪਾਂ ਪ੍ਰੋਟੈਕ ਬਾਰੇ, ਹਨਾ। ਉਹ ਬਾਈ ਜਿੰਨਾ ਕੁ ਕੀਮਤ ਦਾ ਫਰਕ ਆ, ਉਨੀਆਂ ਕੁ ਇਹਦੇ ਨਾਲ ਫੈਸਿਲਿਟੀਆਂ ਜ਼ਿਆਦਾ ਨੇ। ਪਹਿਲਾਂ ਆਪਾਂ ਦੀ ਆਪਣੀ ਬਦਲਣ ਦੀ ਸਕੀਮ ਹੋ ਗਈ ਸੀ ਟਰੈਕਟਰ ਨੂੰ, ਪਰ ਹੁਣ ਬਾਈ ਇਹਨੂੰ ਆਪਾਂ ਰੱਖਾਂਗੇ ਟਰੈਕਟਰ ਚਾਹੇ ਆਪਾਂ ਹੋਰ ਲੈ ਲਈਏ, ਪਰ ਇਹਨੂੰ ਹੁਣ ਵੇਚਣਾ ਨਹੀਂ ਹੈਗਾ। ਇਹ ਮੇਰੇ ਦਿਲ ਨੂੰ ਲੱਗਿਆ ਹੋਇਆ ਟਰੈਕਟਰ ਆ ਹੁਣ ਪੂਰਾ, ਹਨਾ। ਇਹਨੂੰ ਨਹੀਂ ਮੈਂ ਵੇਚਦਾ, ਹੁਣ ਹੋਰ ਲਿਆਵਾਂਗੇ। ਹੁਣ ਛੋਟੀ ਪਾਵਰ ਦਾ ਫੋਰ ਬਾਈ ਫੋਰ ਲਵਾਂਗੇ ਬਾਈ ਆਪਾਂ, ਹਨਾ।
ਜਿਵੇਂ ਮੈਨੂੰ ਸੱਤ ਸੌ ਪੈਂਤੀ ਬਹੁਤ ਪਸੰਦ ਆ, ਨਾਲੇ ਉਹਦੇ ਆਪਣਾ ਆਲੂਆਂ ਉਲੂਆਂ ਨੂੰ ਕੰਮ ਦਿਆ ਕਰੂਗਾ ਆਪਾਂ ਨੂੰ, ਤੇ ਨਾਲੇ ਉਹਦਾ ਬਾਈ ਰੇਟ ਵੀ ਠੀਕ ਆ ਹਨਾ। ਤੇ ਇਹਦੇ ਬਾਈ ਆਪਾਂ ਹੁਣ ਲਾਣੇਦਾਰ ਕਹਿੰਦਾ ਵੀ ਆਪਾਂ ਪਲੇਟਫਾਰਮ ਲਵਾ ਦਾਂਗੇ, ਤੇ ਪਲੇਟਫਾਰਮ ਇਹਦੇ ਬਾਈ ਆਪਾਂ ਹੁਣ ਆ ਮਤਲਬ ਆ ਸੀਜ਼ਨ ਮੁੱਕੇ ਤੋਂ ਹਨਾ, ਇਹਦਾ ਕਣਕ ਕੁਣਕ ਬੀਜ ਕੇ ਫਿਰ ਇਹਨੂੰ ਖੜਾ ਕੇ ਆਵਾਂਗੇ, ਦੇਖਾਂਗੇ ਕਿੱਥੋਂ ਵਧੀਆ ਲਾਉਂਦਾ। ਆਪਣਾ ਬਾਈ ਗੁਰਪ੍ਰੀਤ ਮਾਝੀ ਵਾਲਾ ਜਿਹੜਾ ਛਾਤਰੀਆਂ ਲਾਉਂਦਾ, ਉਹ ਵੀ ਪਲੇਟਫਾਰਮ ਲਾਉਂਦਾ, ਆਪਾਂ ਹੋ ਸਕਦਾ ਵੀ ਉਹ ਤੋਂ ਲਵਾਈਏ। ਤੇ ਬਾਈ ਪੂਰਾ ਐਨ ਅਫੀਸ਼ੀਅਲ ਕੰਮ ਕਰਾਵਾਂਗੇ ਆਪਾਂ ਹਨਾ, ਐਨ ਜੈਨੂਅਨ, ਜਿਵੇਂ ਜਿਹੜਾ ਪ੍ਰੋਟੈਕ ਦੇ ਆਉਂਦਾ ਆਪਾਂ ਨੇ ਉਹੀ ਲਵਾਉਣਾ। ਆਪਾਂ ਐ ਨਹੀਂ ਹੈਗਾ ਵੀ ਜਿਹੜਾ ਡਫਾਂਗ ਜਾਂ ਨਹੀਂ ਲਾਉਂਦੇ ਇੱਥੋਂ ਬੜਾ ਸਾਰਾ, ਉਹ ਨਹੀਂ ਆਪਾਂ ਨੇ ਲਵਾਉਣਾ, ਆਪਾਂ ਲਵਾਵਾਂਗੇ ਰੀਜਨਲ ਇਹਦੇ ਜਮਾ, ਜਿਵੇਂ ਰੀਜਨਲ ਨਹੀਂ ਆਉਂਦਾ ਹੈਗਾ ਪ੍ਰੋਟੈਕ ਵਾਲਾ ਹਨਾ। ਤੇ ਬਾਕੀ ਤੁਸੀਂ ਦੇਖ ਲਓ ਬਾਈ, ਖੜਾਵਾ ਦਾ ਬਾਹਲਾ ਸੋਹਣਾ ਲੱਗਦਾ ਯਾਰ ਮੈਨੂੰ ਇਹ ਟਰੈਕਟਰ ਹਨਾ। ਆਪਣੇ ਟਰੈਕਟਰ ਬਾਈ ਸਾਰੇ ਹੀ ਐਂਡੇ ਨੇ। ਤੇ ਹੈ ਤੇਜੀ ਮਾ ਡੈਡੀ ਕਹਿੰਦਾ ਆਪਾਂ ਇਹਦੀ ਪਲੇਟਫਾਰਮ ਲਵਾ ਦਾਂਗੇ ਹੁਣ ਆਹ ਸੀਜ਼ਨ ਤੋਂ ਬਾਅਦ। ਨਹੀਂ ਇਹਦੇ ਉਹ ਲਵਾਉਣਾ ਆਪਾਂ ਨੇ, ਉਹ ਨਹੀਂ ਲਵਾਉਣਾ ਹੈਗਾ ਜਿਹੜਾ ਬੜਾ ਸਾਰਾ ਲੱਗਦਾ, ਆਪਾਂ ਇਹਦੇ ਜਿਹੜਾ ਏਜੰਸੀ ਵਾਲਾ ਰੀਜਨਲ ਓਡਾ ਕੇ ਲਵਾਉਣਾ, ਹੀਟ ਗਾਰਡ ਲਵਾ ਕੇ ਜਮਾਂ ਹੀ ਉਹੋ ਜਿਹੀ ਓਕਣੇ ਗੱਲਬਾਤ ਇਹਦੀ ਆਪਾਂ ਬਾਈ ਬਣਾ ਦਾਂਗੇ। ਤੇ ਹੁਣ ਬਾਈ ਆਪਾਂ ਕੱਲ ਤੋਂ ਲੱਗਾਂਗੇ ਆਲੂ ਵਾਲੀ ਜ਼ਮੀਨ ਤਿਆਰ ਕਰਨ। ਤੇ ਆਪਣੇ ਅੱਠ ਨੌ ਕਿੱਲੇ ਜਿਹੜੇ ਵੱਢੇ ਗਏ ਨੇ ਉਹ ਆਪਾਂ ਹੁਣ ਆਲੂਆਂ ਦੇ ਲਾਵਾਂਗੇ, ਤੇ ਉਦੋਂ ਬਾਅਦ ਫਿਰ ਆਪਾਂ ਜੀਰੀ ਦੀ ਸ਼ਿਫਟ ਲਾਵਾਂਗੇ। ਜੀਰੀ ਦੀ ਸ਼ਿਫਟ ਲਾਉਣ ਤੋਂ ਬਾਅਦ ਆਪਾਂ ਫੇਰ ਆਲੂਆਂ ਦੀ ਸ਼ਿਫਟ ਲਾਵਾਂਗੇ। ਬਾਈ ਆਪਾਂ ਤਿੰਨ ਲਵਾਂ ਚ ਐਤਕੀ ਆਲੂ ਬੀਜਾਂਗੇ ਹਨਾ ਬਈ, ਮਤਲਬ ਕੀ ਪਤਾ ਕਿਹੜੇ ਦਾ ਝਾੜ ਵਧੀਆ ਆ ਜਾਵੇ ਹਨਾ, ਜਾਂ ਕਿਹੜੇ ਦਾ ਰੇਟ ਆਪਾਂ ਨੂੰ ਵਧੀਆ ਮਿਲ ਜਾਵੇ। ਤੇ ਤੜਕੇ ਹੁਣ ਇੱਥੇ ਵਾਲਾ ਬੀ ਆਪਾਂ ਨੇ ਇੰਨਾ ਕੁ ਕਢਾ ਲਿਆ ਬਾਈ, ਜਿਹੜਾ ਦੂਜੇ ਖੇਤ ਆਲੂ ਲਾਉਣਾ ਉਹ ਤੜਕੇ ਮੈਂ ਤੇਜੀ ਨੂੰ ਭੇਜੂੰਗਾ ਹੌਲੈਂਡ ਦੇ ਕੇ, ਇਹ ਕਢਾ ਕੇ ਲਿਆਊਗਾ ਵੀ, ਠੀਕ ਆ। ਆ ਪੁੱਛਦਾ ਕਹਿੰਦਾ ਵੀ ਬੈਨੀਪਾਲ ਜੱਟਸ, ਠੀਕ ਆ, ਇਹਦੇ ਤੇ ਦੇਖਣਾ ਤਾਂ ਵੀਡੀਓ ਆਊਗਾ ਤੇਰਾ ਲੈ, ਠੀਕ ਆ। ਹਾਂ ਤੇ ਲਓ ਜੀ ਬਾਈ, ਬਲੌਗ ਦਾ ਆਪਾਂ ਕਰਦੇ ਆਂ ਸਮਾਪਤੀ, ਤੇ ਤੜਕੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਹੁਣ ਆਪਾਂ ਚੱਲੀਏ ਬਾਈ, ਚਲੋ ਠੀਕ ਆ ਬਾਈ। ਲਓ ਜੀ ਬਾਬੇ ਮੰਡੀ 'ਚ ਪਹੁੰਚ ਕੇ ਕਹਿੰਦੇ ਗੱਭਰੂ ਸੋਹਣੇ ਸੋਹਣੇ ਮੁੰਡੇ ਬੂਟ ਪਾ ਕੇ। ਤੇ ਬਾਬੇ ਉਹ ਛੱਬੀ ਨੇ ਤਾਂ ਜਿਹੜੀ ਸਵਾਹ ਡਾਉਣੀ ਤੀ ਡਾਤੀ, ਮੈਨੂੰ ਲੱਗਦਾ ਜੱਟਾਂ ਨੂੰ ਮਾੜੀ ਮੋਟੀ ਰੱਖਦੀ ਇਹੀ ਕਰੂਗੀ, ਕਿਉਂ ਸਰਕਾਰ ਤਾਂ ਬਾਈ ਹਾਈਬ੍ਰਿਡ ਝੋਨਾ ਕਰੀ ਜਾਂਦੀ ਆ ਬੰਦ। ਇਹ ਆ ਸਾਵਾ ਤਿਹੱਤਰ ਜ਼ੀਰੋ ਇੱਕ ਬਾਈ, ਝਾੜ ਟਰਾਲੀਆਂ 'ਚ ਸੋਹਣਾ ਲੱਗਿਆ, ਬਾਕੀ ਵਜਨ ਵੀ ਸੋਹਣਾ ਏ, ਕੋਈ ਇਹੋ ਜਿਹੀ ਗੱਲ ਨਹੀਂ। ਕਿਉਂ ਬਾਈ ਇਹ ਮਰਦੀ ਮਰਦੀ ਵੀ ਸੱਤ ਕੁਆਂਟਲ ਦੀ ਕਹਿੰਦੇ ਨਿਕਲ ਆਉਂਦੀ ਆ, ਪਰ ਹਰੇਕ ਸਾਲ ਇਹ ਲਾਉਣੇ ਆ। ਤੇ ਬਾਈ ਇਹ ਹੈਗੀ ਆ ਅਠੱਤੀ ਵੀਘੇ ਥਾਂ ਦੀ ਜੀਰੀ, ਠੀਕ ਆ। ਇੱਕ ਤਾਂ ਆਹ ਸਾਢੇ ਅਠਾਰਾਂ ਫੁੱਟੀ ਟਰਾਲੀ ਆ ਫੁੱਲ ਭਰੀ ਹੋਈ। ਹਾਂ ਵੀ ਤੇਜੀ ਕੀ ਕਹਿਣਾ ਚਾਹੇਗਾ? ਆਪਾਂ ਨੂੰ ਤਾਂ ਐਤਕੀ ਬੀ ਨਹੀਂ ਮਿਲਿਆ ਹੈਗਾ, ਬੀ ਦਾ ਦਿੱਕ ਚੱਕਰ ਪੈ ਗਿਆ।
ਇੱਕ ਬੰਦਾ ਕਹਿੰਦਾ ਸੀ, ਕਹਿੰਦਾ ਏਸੀ ਕੈਬਨ ਕਹਿੰਦਾ ਕਿੱਥੇ ਦਿਖਦਾ ਨਹੀਂ, ਕਹਿੰਦਾ ਲੱਗਦਾ ਟੱਟੀ ਆ ਖੜਾ ਬਾਈ ਚਲਾ
ਆਤੀ ਬਾਈ ਇਹਦਾ ਬਾਈ ਚੱਲਦਾ ਆ, ਦੇਖ ਲਓ ਤੁਸੀਂ ਨੇ ਦੋ ਸਵਰਾਜ ਅੱਠ ਸੌ ਪਚਵੰਜਾ ਇਕੱਠਾ ਲਿਆ ਤੀ, ਉਹਦੇ ਹਜੇ ਟਾਇਰਾਂ ਤੋਂ ਐਮ ਆਰ ਐਫ ਨਹੀਂ ਉਤਰਿਆ ਹੈਗਾ, ਇੰਨਾ ਚਲਾਤਾ ਇਹ ਟਰੈਕਟਰ ਅਸੀਂ ਨੇ।
ਆਹ ਦੇਖ ਲਓ ਲੈ ਕਿੰਨਾ ਚਲਾਤਾ ਇਹ।
ਆਹ ਦੇਖ ਲਓ ਇਹਦਾ ਬਹੁਤ ਚੱਲ ਗਿਆ।
ਹਜ਼ਾਰ ਘੰਟਾ ਨਾ ਨਾ ਘੱਟ ਆ ਹਜ਼ਾਰ ਦਾ।
ਹਜ਼ਾਰ ਘੰਟੇ ਦੇ ਲਵੇ ਲੱਗਿਆ ਵਾ ਹਜ਼ਾਰ। ਫਿਰ ਤੇ ਜੀ ਲੇਜ਼ਰ ਤੇ ਹੀ ਚੱਲ ਗਿਆ ਤਿੰਨ ਸਾਢੇ ਤਿੰਨ ਸੌ ਘੰਟਾ ਤਾਂ ਇਹ।
ਹਾਂ, ਤੇ ਬਾਈ ਤੇਲ ਤੂਲ ਨਹੀਂ ਸੀ ਦੇਖਦੇ ਹੁੰਦੇ ਫਿਰ ਜਦ ਜਿੱਥੇ ਸਾਡੀ ਗਰਾਰੀ ਫਸਦੀ ਹੁੰਦੀ ਆ, ਨਾਲੇ ਤੇਲ ਕੋਈ ਵੱਧ ਖਾਂਦਾ ਹੀ ਨਹੀਂ ਹੈਗਾ।
ਹਾਂ, ਉਹ ਚੱਕਰ ਨਹੀਂ ਹੈਗਾ ਬਾਈ। ਹਾਂ
ਇਹ ਟਰੈਕਟਰ ਹੈਗਾ ਬਾਈ ਆਪਣੇ ਮਾਮੇ ਦੇ ਮੁੰਡੇ ਉਹਨਾਂ ਦਾ,
ਜਾਇਜ਼ ਆ, ਜਮੀ ਜਾਇਜ਼ ਆ ਵੀਰੇ, ਤੇਲ ਜਮੀ ਜਾਇਜ਼
ਹਾਂ, ਇਹ ਬਾਈ ਆਪਣਾ ਨਹੀਂ ਹੈਗਾ, ਇਹ ਆ ਗੱਭਰੂ ਦਾ ਟਰੈਕਟਰ ਆ, ਮਾਮੇ ਦਾ ਮੁੰਡਾ ਇਹ ਸਾਡੇ ਦਾ, ਠੀਕ ਆ।
ਉਹ ਮਾਮੇ ਦਾ ਮੁੰਡਾ ਖੜਾ।
ਇਹ ਹੁਣ ਘੱਟ ਵੱਧ ਥੋੜਾ ਜਿਹਾ ਹਨਾ।
ਆ। ਬੰਦੇ ਲਿਆ ਆਪਣਾ ਕੁਛ।
ਤੇ ਇੱਕ ਉਹਦਾ ਚੱਲ ਆਪਾਂ ਨੇ
ਹਾਂ, ਉਹ ਗੱਲ ਕਰਦੇ ਆ, ਅਗਲਾ ਕਹਿੰਦਾ ਵੀ ਵੀਡੀਓ 'ਚ ਟਰੈਕਟਰ ਨਹੀਂ ਦਿਖਦਾ ਹੈਗਾ।
ਬਹੁਤ ਲੋਕ ਗੱਲਾਂ ਕਰਦੇ ਨੇ ਬਾਈ, ਕਹਿੰਦਾ ਪੰਜਾਹ ਤੋਂ ਉਨੱਤਰ ਕਿੱਥੇ ਆ।
ਉਹ ਖੜਾ ਆਪਣਾ ਹੌਲੈਂਡ ਬਾਈ, ਬੀ ਕਢਾ ਕੇ ਲਿਆਂਦਾ ਸੀ ਨੇ ਹੁਣ।
ਹਾਂ, ਤੇ ਇੱਕ ਏਸੀ ਕੈਬਨ ਦੀ ਗੱਲ ਦੱਸਦਾ ਤੁਹਾਨੂੰ ਵੀ ਵਿੱਚ ਕਹੀ ਗਏ ਏਸੀ ਕੈਬਨ ਆਇਆ ਬਾਈ, ਫੁੱਲ ਕਾਮਯਾਬ ਹੈ ਏਸੀ ਕੈਬਨ ਆਪਣੇ ਕਿ ਨਹੀਂ ਹੁੰਦਾ।
ਹਾਂ,
ਬਾਕੀ ਜਿਵੇਂ ਜੇ ਕਿਸੇ ਹੋਰ ਭਰਾ ਨੇ ਲਵਾਉਣਾ, ਉਹ ਆਹ ਸਾਈਡ ਵਾਲੀ ਜਗ੍ਹਾ ਥੋੜੀ ਉੱਚੀ ਲਵਾ ਲਿਓ।
ਥੋੜਾ ਜਿਹਾ ਉੱਚਾ ਕਰਾ ਲੈ। ਹਾਂ
ਇਹ ਦੇਖੋ ਉਰੇ ਉਰੇ ਥੋੜਾ ਥੋੜਾ ਜਿਹਾ ਕਿਆ
ਇੱਕ ਬੰਦੇ ਜੋ ਜੇ ਏਸੀ ਕੈਮਰੇ ਵਾਲੇ ਚ ਘਾਟ ਆ ਯਾਰ, ਉਹ
ਹੂੰ
ਉਰੇ ਜਿਹੜੀ ਆਹ ਜਗ੍ਹਾ ਆ ਉਰੇ
ਫੋਨ ਨਹੀਂ ਚੱਕਦਾ ਹੈਗਾ।
ਹਾਂ, ਉਰੇ ਬਹਿ ਕੇ ਕੋਈ ਚੱਕਰ ਨਹੀਂ ਹੈਗਾ, ਐਨ ਸਹੀ ਆ।
ਉੱਚਾ, ਉਰੇ ਜਿਹੜੀ ਬਸ ਲਾ ਲਓ ਵੀ ਤੁਸੀਂ ਕਿੰਨਾ ਕੁ ਉੱਚਾ ਮਾੜਾ ਜਿਹਾ, ਕਿੰਨਾ ਕੁ ਬਹੁਤ, ਇੰਨਾ ਕੁ ਬਹੁਤ ਹੈ ਹਨਾ।
ਆ ਹੁਣ ਤੇਜੀ ਦਾ ਕੱਦ ਬਾਈ ਛੇ ਫੁੱਟ ਆ। ਹਾਂ, ਉਹ ਦੋ ਇੰਚ ਦਾ ਹੀ ਫਰਕ ਪਿਆ ਵਾ, ਬਹੁਤ ਹੁੰਦਾ।
ਚਾਰ ਚਾਰ ਪੰਜ ਪੰਜ
ਦੋ ਇੰਚ ਦਾ ਹੀ ਉਹਨੂੰ ਕਿਹਾ ਸੀ।
ਦੋ ਇੰਚ ਦਾ ਬਹੁਤ ਹੁੰਦਾ। ਮਗਰਾਟ ਕਾਹਤੇ ਨਹੀਂ ਲਾਏ ਜੱਸੂ ਇਹਦੇ ਮਗਰਾਟ?
ਮਗਰਾਟ ਵੀਰੇ ਟਾਈਮ ਨਹੀਂ ਲੱਗਿਆ, ਇਹ ਤਾਂ ਕੱਲ ਕੱਢੇ ਆ, ਕੱਲ ਕੱਢ ਕੇ ਟਰਾਲੀ ਪਾਈ ਆ ਸਿੱਧੀ।
ਹੂੰ ਤੇ ਬਾਈ ਇੱਕ ਇਹ ਅਠੱਤੀ ਵਿੱਘੇ ਥਾਂ ਚ ਉਹ ਟਰਾਲੀ ਭਰੀ ਹੋਈ ਆ ਆਪਣੀ, ਉਹ ਇੱਕੀ ਫੁੱਟ ਆ, ਉਹਦਾ ਬੈੱਡ ਵੀ ਉੱਚਾ। ਉਹਦੇ 'ਚ ਬਾਈ ਪਿਛਲੇ ਸਾਲ ਇੰਨੀ ਉਹ ਟੀਸੀ ਲਾ ਕੇ ਆਪਾਂ ਨੇ ਜੀਰੀ ਪਾਈ ਤੀ ਪੂਰੀ ਨਾ, ਇੱਕ ਸੌ ਅਠਵੰਜਾ ਕੁਆਂਟਲ ਹੋਏ ਤੇ ਉਹ ਟਰਾਲੀ 'ਚ ਅੱਜ, ਜਾਨੀ ਡੇਢ ਸੌ ਤਾਂ ਅੱਜ ਵੀ ਹੋਊਗਾ।
ਡੇਢ ਸੌ। ਆ ਜਾ ਟਰਾਲੀ ਦਿਖਾ ਦੇ ਹੁਣ, ਨਵੀਂ ਨਵੀਂ ਤਿਆਰ ਕਰਾਈ ਹੈ ਕਿ ਟਰਾਲੀ ਦਿਖਾ ਦੇ।
ਤੇ ਬਾਕੀ ਤੁਹਾਨੂੰ ਦਿਖਾ ਦਾਂਗੇ ਉਹਦੇ 'ਚ ਵੀ ਕਿੰਨਾ ਵਜਨ ਹੁੰਦਾ। ਇਹ ਸਾਢੇ ਅਠਾਰਾਂ ਇਹ ਬਿਲਗੇ ਵਾਲੀ ਆ, ਤੇ ਉਹ ਬਾਈ ਹੈਗੀ ਆ ਬੀ ਐਸ ਐਸ ਵਾਲਿਆਂ ਦੀ, ਬਲਦੇਵ ਸਿੰਘ ਵਾਲੀ। ਬਿਨਾਂ ਇਹ ਟਰਾਲੀ ਬਾਈ ਆਪਣੀ ਸਪੈਸ਼ਲ ਗੰਨੇ ਵਾਸਤੇ ਆ, ਕਿਉਂ ਇਹ ਜੈਕ ਵਾਲੀ ਨਹੀਂ ਹੈਗੀ, ਕੋਈ ਪੀਟੀ ਵਾਲੀ ਨਹੀਂ ਹੈਗੀ। ਟਰਾਲੀ ਬਹੁਤ ਘੈਂਟ ਆ ਇਹ ਬਾਈ, ਮਾਲ ਮੂਲ ਬਹੁਤ ਪੈਂਦਾ ਇਹਦੇ 'ਚ।
ਮੇਰੇ ਹਿਸਾਬ ਨਾਲ ਤਾਂ ਲੋੜ ਹੀ ਨਹੀਂ ਯਾਰ, ਜੈਕ ਵਾਲੀ ਹੋਵੇ ਤਾਂ ਠੀਕ ਆ, ਪੀਟੀਓ ਤਾਂ ਲਵਾਉਣ ਦਾ ਫਾਇਦਾ ਹੀ ਨਹੀਂ ਕੋਈ ਟਰਾਲੀ 'ਚ, ਕੋਈ ਫਾਇਦਾ ਨਹੀਂ ਬਾਈ ਪੀਟੀਓ ਦਾ।
ਹਾਂ, ਉਹੀ ਤਾਂ ਗੱਲ ਆ। ਤੇ
ਆ ਰੇਡੀਅਲ ਟਾਇਰ ਨੇ ਇਹ ਕਿੰਨੇ ਚੱਲ ਗਏ ਘਸਾਈ ਕਿਵੇਂ ਇਹਨਾਂ ਦੀ ਜੱਸੂ?
ਕਸਾਈ ਵੀਰੇ ਪੰਜ ਸਾਲ, ਪੰਜ ਚਾਰ ਸਾਲ ਹੋ ਗਏ ਇਹਨਾਂ ਨੂੰ।
ਚਾਰ ਸਾਲ ਲਗਾਤਾਰ ਗੰਨੇ ਦੇ ਛੱਡਦਾ ਪੰਜਾਹ ਕਿੱਲੇ।
ਚਾਰ ਸਾਲ ਹੋ ਗਏ ਵਿੱਚ ਲੋਕ ਕਹੀ ਜਾਂਦੇ ਨੇ ਰੇਡੀਅਲ ਜੀ ਘੱਟ ਜਾਂਦਾ, ਐ ਹੋ ਜਾਂਦਾ।
ਤਿੰਨ ਤਿੰਨ ਸਾਲ ਗੰਨੇ ਤੇ ਚੱਲਿਆ ਲਗਾਤਾਰ।
ਆਹ ਦੇਖੋ ਬਾਈ ਉੱਥੇ ਹੀ ਖੜੇ ਨੇ ਟਾਇਰ ਇਹ।
ਆ ਖੜਾ, ਤਿੰਨ ਉਂਗਲੀਆਂ ਪੈਂਦੀਆਂ ਨੇ ਜਦੋਂ ਲਿਆਂਦਾ ਸੀ।
ਹੂੰ,
ਲੈ ਹੁਣ ਬਾਹਰ ਵੀ ਲਾ।
ਇਹਦੀ ਬਹੁਤ ਘੱਟ ਘਸਾਈ ਆ, ਨਾਲੇ ਗੰਨੇ ਤੇ ਚੱਲਿਆ, ਸੜਕ ਤੇ ਚੱਲਿਆ
ਹੂੰ ਹਾਂ, ਨਾਲੇ ਬਾਈ ਇਹ ਫਸਲ ਵੀ ਬਹੁਤ,
ਉਹ ਕੁਛ ਵੀ ਨਹੀਂ ਹੁੰਦਾ ਵੀਰੇ, ਇੱਕ ਹੋਰ ਆ ਇਹਦੀ ਇਹਦੀ ਗ੍ਰਿਪ ਬਹੁਤ ਆ।
ਉਰੇ। ਵਜਨ
ਫਸਲ ਸਾਰੀ ਉਹ ਇਹਨਾਂ ਦੀ ਭਾਰ ਸੌਂਦੀ ਆ ਲਗਭਗ ਡੇਢ ਦੋ ਸੌ ਏਕੜ ਦੀ। ਹੁਣ ਇਹਨੇ ਲਗਾਤਾਰ ਸੜਕ ਤੇ ਹੀ ਚੱਲਣਾ ਇਹ ਟਰੈਕਟਰ ਨੇ। ਇਹ ਟਰੈਕਟਰ ਵੀ ਬਹੁਤ ਸੋਹਣਾ ਬਾਈ, ਦੇਖ ਲਓ।
ਉਹ ਕਸਾਈ ਬਹੁਤ ਘੱਟ ਆ ਰਹਿੰਦੀ ਖੂੰਦੀ ਖੇਤ ਚ। ਹੁਣ ਜਿਵੇਂ ਕੱਲ ਮੁੜ ਗਿਆ ਸੀ, ਸੁਬਾਹ ਤੋਂ ਮੁੜ ਗਿਆ ਸਾਲਾ, ਬੈਕ ਉੱਥੇ ਹੀ ਅੜ ਗਿਆ,
ਹਾਂ, ਇਹਦਾ ਬਾਈ ਬੈੱਡ ਉੱਚਾ ਬਹੁਤ ਟਰਾਲੀ ਦਾ, ਤੁਸੀਂ ਦੇਖ ਲਓ।
ਉੱਥੇ ਹੀ ਅੜਿਆ ਖੜਾ ਰਿਹਾ, ਟਾਇਰ ਘਮਾਈ ਗਿਆ।
ਇਹਦੇ 'ਚ ਇਹਦੇ 'ਚ ਜਾਣੀ ਪੈ ਜਾਂਦੇ ਨੇ ਡੇਢ ਸੌ ਪਲੱਸ ਜੀਰੀ ਦਾ ਪੈ ਜਾਂਦਾ ਇਹਦੇ 'ਚ ਪੂਰਾ। ਕਣਕ ਦਾ ਇਹਦੇ 'ਚ ਮੈਨੂੰ ਲੱਗਦਾ ਦੋ ਸੌ ਤੀਹ ਬੱਤੀ ਕੁਆਂਟਲ ਪੈਂਦੇ ਨੇ ਹਨਾ।
ਜਾਣੀ ਕਿ ਊਂ ਇਹ ਲਿਆਉਂਦੇ ਰਿਹਾ ਯਾਰ, ਕਣਕ ਦੀਆਂ ਤਾਂ ਕੋਈ ਕੱਢਿਆ ਨਹੀਂ
ਟਰਾਲੀ ਦਾ weight ਕਿੰਨਾ
ਹਾਂ,
ਇਸ ਚੀਜ਼ ਦਾ ਹੈ।
ਇਹਦਾ ਖਾਲੀ ਖਾਲੀ ਦਾ ਕੱਲੀ ਟਰਾਲੀ ਕਿੰਨੇ?
ਪੰਤਾਲੀ ਕੁਆਂਟਲ ਦੀ ਅਗਲੀ ਟਰਾਲੀ ਟਰਾਲੀ ਹਾਂ,
ਪੰਤਾਲੀ।
ਕੱਲ ਇੱਕ ਬੰਦੇ ਦੀ ਬਾਈ ਸੋਲਾਂ ਫੁੱਟੀ ਟਰਾਲੀ ਬਾਹਠ ਕੁਆਂਟਲ ਦੀ ਕਰਾਈ ਫਿਰੇ, ਜੈਕ ਵਾਲੀ ਪਲੱਸ
ਜੈਕਾਂ ਵਾਲੀ ਆ ਉਹ।
ਜੈਕ ਵਾਲੀ ਪਲੱਸ
ਪੀਟੀਓ ਵਾਲੀ।
ਹਾਂ, ਫਿਰ ਉਹ ਤਾਂ ਹੋਊਗੇ।
ਹਾਂ, ਸੋਲਾਂ ਫੁੱਟੀ ਉਹਦੀ ਟਰਾਲੀ
ਨਹੀਂ, ਸੋਲਾਂ ਫੁੱਟੀ ਦੀ ਟਰਾਲੀ ਵੀ।
ਇਹ ਜੇ ਇਹਨੂੰ ਲਵਾ ਕੇ ਜੈਕ ਜੁੱਕ ਲਵਾਉਣੇ ਆ, ਇਹ ਤਾਂ ਇੱਕ ਸੌ ਕੁਛ ਤੇ ਵਗ
ਵੀ।
ਉਹ ਯਾਰ
ਜਾਂਦੀ ਆ।
ਹਾਂ,
ਬੈਲੈਂਸ ਠੀਕ ਰਹਿੰਦਾ ਇੱਕ weight ਨਾਲ, ਓਵਰ weight ਖਰਾਬ ਕਰ।
ਉਹ ਵੀਰੇ ਕੱਲੀ ਉਹ ਖਿੱਚਣੀ ਬਹੁਤ ਔਖੀ ਆ।
ਤਾਂ ਦੇਖ ਲਓ ਭਾਈ, ਆ ਖੜਾ ਝੋਟਾ ਤੇ ਦੇਖ ਇਹ ਆਰਾਮ ਨਾਲ ਨਿਕਲਿਆ ਬਾਈ ਆ ਟਰਾਲੀ ਭਰ ਕੇ, ਇਹਨੂੰ ਕੋਈ ਬਾਹ ਵਾਸਤਾ ਨਹੀਂ ਹੈਗਾ।
ਦੇਖ ਲੈ, ਇੱਕਣੇ ਕੱਢਿਆ, ਕੋਈ ਕੁਛ ਨਹੀਂ ਕਰਿਆ, ਚਾਹ ਦੂਆ ਜਿਹਾ। ਉਹਦਾ ਊਠ ਹੈ ਇਹ, ਨਾ ਤਾਂ ਇਹਦਾ ਜ਼ੋਰ ਮਾਰਦੇ ਦਾ ਪਤਾ ਲੱਗਦਾ ਨਾ।
ਤੇ ਇਹਦਾ ਬਾਈ ਗੁੰਗਾ ਜਿਹਾ ਟਰੈਕਟਰ ਆ ਜਮਾਂ ਹੀ। ਬਾਈ ਇਹ ਟਰੈਕਟਰ ਦੇਖੋ, ਆਪਾਂ ਤਾਂ ਗੱਲ ਕਰਦੇ ਹੁੰਦੇ ਆ ਸਿੱਧੀ, ਜਿਹੜੇ ਬੰਦਿਆਂ ਦੇ ਤਾਂ ਇਹ ਟਰੈਕਟਰ ਸਮਝ ਚ ਆ ਗਏ ਨੌ ਸੌ ਉਣਹੱਤਰ, ਉਹ ਤਾਂ ਕਹਿੰਦੇ ਨੇ ਵੀ ਇਹਦੇ ਵਰਗਾ ਟਰੈਕਟਰ ਨਹੀਂ ਹੈਗਾ। ਜਿਹੜੇ ਆਂਦੇ ਬਾਈ ਸਮਝ ਚ ਇਹ ਨਹੀਂ ਆਏ, ਮੇਨ ਗੱਲ ਆ ਜਿਨ੍ਹਾਂ ਤੋਂ ਇਹਦੇ ਚ ਤੇਲ ਨਹੀਂ ਪਿਆ ਹੈਗਾ ਬਾਈ, ਉਹਨਾਂ ਨੇ ਤਾਂ ਵੇਚ ਵੇਚ ਅੱਠ ਸੌ ਪਚਵੰਜਾ ਲੈ ਲਿਆ। ਆਪਣੇ ਕੋਲ ਆ ਗੱਲ ਸਿੱਧੀ। ਇਹ ਬਾਈ ਸੰਦ ਭਾਲਦਾ
ਉਹ ਇੰਨਾ ਵੀ ਤੇਲ ਜ਼ਿਆਦਾ ਨਹੀਂ
ਮੇਰੀ ਗੱਲ ਸੁਣ ਵੀਰੇ,
ਤੇਜੀ ਤੇਜੀ
ਪੈਂਦਾ,
ਪਿਛਲੇ ਸਾਲ ਇਹਦੇ ਗੱਲ ਮੈਂ ਪਾਇਆ ਦੀ ਚਾਰ ਵਾਲਾ, ਪਹਿਲੇ
ਇੰਨਾ ਵੀ ਤੇਲ ਜ਼ਿਆਦਾ
ਉਹ ਨਹੀਂ ਗੱਲ,
ਹਾਈ ਪਹਿਲੇ ਹਾਈ 'ਚ ਚੱਲਦਾ ਸੀ, ਐਤਕੀ ਮੈਂ ਨਾ
ਨਹੀਂ।
ਉਹ ਤੇਜੀ ਉਹ ਤੈਨੂੰ ਮੈਂ ਦੱਸਦਾ ਪਤਾ ਕੀ ਗੱਲ ਆ, ਲੋਕਾਂ ਕੋਲ ਸੰਦ ਨੇ ਉਹੀ ਗਿਆਰਾਂ ਹਲ, ਅੱਠ ਅੱਠ ਦੀਆਂ ਤਵੀਆਂ, ਟਰੈਕਟਰ ਅਗਲਾ ਐਡਾ ਲੈ ਲਾਂਦਾ।
ਪੰਜ ਵਾਲਾ ਪਾਉਣ ਦੀ ਸਲਾਹ ਜਾ।
ਫਿਰ ਬਾਈ ਇਹਨੇ ਤਾਂ ਹੁਣ ਇੰਪਲੀਮੈਂਟ ਦੇ ਹਿਸਾਬ ਨਾਲ ਤੇਲ ਲੈਣਾ, ਸਤਾਰਾਂ ਹਲ ਚਾਹੀਦੇ ਨੇ ਇਹਨੂੰ, ਪੰਦਰਾਂ ਦਾ ਹੁਣ ਆਪਣੇ ਵਾਲੇ ਉਹ ਖਿੱਚਦੇ ਨੇ।
ਇਹਨੂੰ ਘੱਟੋ ਘੱਟ ਪੰਦਰਾਂ ਪਲੱਸ ਹਲਾਂ ਤੇ ਬਾਰਾਂ ਚਾਹੀਦੇ ਨੇ, ਸਤਾਰਾਂ ਹਲ ਚਾਹੀਦੇ ਨੇ।
ਸਤਾਰਾਂ ਚਾਹੀਦੇ ਨੇ ਜਾਂ ਇੱਕੀ ਚਾਹੀਦੇ ਨੇ?
ਹਾਂ, ਸਤਾਰਾਂ ਜਾਂ ਇੱਕੀ।
ਤੇ ਬਾਈ ਹੁਣ ਇਹਦੇ ਵਾਸਤੇ ਬਾਈ ਸਪੈਸ਼ਲ ਆਹੋ ਸੰਦ ਕਰਾਏ ਨੇ, ਜੰਡੂ ਵਾਲਿਆਂ ਦੀ ਹੈਰੋਂ ਕਰਾਈ ਆ ਦਸ ਦਸ ਦੀ ਫੁੱਲ ਨਿੱਗਰ।
ਸਤਾਰਾਂ।
ਹੈਰੋ ਯਾਰ ਵੱਡੀ ਚਾਹੀਦੀ ਹੈ ਤੇ ਦਸ ਦਸ ਤੋਂ ਵੀ, ਕਿਉਂਕਿ ਜੇ ਆਪਾਂ ਦਸ ਦਸ ਦੀ ਤਾਂ ਕਰਾਈਏ ਕਿਉਂਕਿ ਜੌਂਡੀਅਰ ਨੇ ਵੀ ਖਿੱਚਣੀ ਆ ਉਹ।
ਤੇ ਨਹੀਂ ਉਹ ਭਾਰੀ ਵਾਲੀ ਆ, ਉਹ ਭਾਰੀ ਵਾਲੀ ਆ ਹੈਰੋਂ। ਤੇ ਬਾਈ ਬਾਕੀ ਪਲਾਓ ਨੇ ਚਾਰ ਵਾਲੇ ਲੈਮਕਨ ਦੇ।
ਖਿੱਚੀ ਵੀ ਆ ਸਾਈ ਦਸ ਦਸ ਦੀ।
ਤੇ ਉਦੋਂ ਬਾਅਦ ਇਹਦੇ ਵਾਸਤੇ ਰੂਟਾਵੇਟਰ ਕਰਾਇਆ ਗਿਆਰਾਂ ਫੁੱਟਾ, ਤੇ ਹਲ ਨੇ ਇੱਕ ਪੰਦਰਾਂ ਦਾ ਸੈੱਟ ਆ ਆਪਣਾ, ਇੱਕ ਤੇਰਾਂ ਦਾ ਹਨਾ। ਤੇ ਦੇਖ ਲਓ ਬਾਈ ਇਹਦੇ ਵਾਸਤੇ ਉਹ ਟਰੈਕਟਰ ਘੱਟ ਪੈਸਿਆਂ ਦਾ ਬਾਈ, ਇੰਪਲੀਮੈਂਟ ਜ਼ਿਆਦਾ ਪੈਸਿਆਂ ਦੇ ਬਣਦੇ ਨੇ ਇਹਦੇ।
ਪਲਾਓ ਤਾਂ ਚਾਰ ਵਾਲੇ ਦਾ ਕੋਈ ਵਹਿਮ ਹੀ ਨਹੀਂ, ਇਹ ਤਾਂ ਜਿਵੇਂ ਆਪਾਂ ਕਹਿੰਦੇ ਨੇ ਪਝੱਤਰ ਐਚ ਪੀ ਚਾਰ ਵਾਲਾ ਪਾਉਂਦਾ ਤਾਂ ਜਾਂ ਪੰਜ ਵਾਲਾ ਪਾ ਲਾ।
ਹਾਂ ਹਾਂਜੀ ਬਾਬਾ ਜੀ, ਨਕਾਲ ਸੋਹਣਾ ਇਹਦਾ ਤਾਂ ਸਾਵਾ ਦਾ ਤਾਂ ਹਨਾ।
ਦੇਖੋ ਹੁਣ ਬਾਕੀ ਕੰਡਾ ਕਰਾ ਕੇ ਲਿਆਂਦਾ, ਬਾਕੀ ਪਤਾ ਲੱਗੂ ਹੁਣ ਕੀ ਭਾਅ ਵਿਕਦੀ।
ਹਾਂ ਛੱਬੀ ਤਾਂ ਥੋੜੀ ਜਿਹੀ ਡੋਬਾ ਮਾਰਦੀ ਆ, ਹਾਈਬ੍ਰਿਡ ਨੂੰ ਸਰਕਾਰ ਬੰਦ ਕਰੀ ਜਾਂਦੀ ਆ, ਇਹੀ ਬਚਾਊ ਮੈਨੂੰ ਤਾਂ ਲੱਗਦਾ।
ਇਹਦੇ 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 ਵਿੱਚ ਤਾਂ ਹੋਏ ਨੇ ਇੱਕ ਸੌ ਪਚਾਨਵੇਂ ਕੁਆਂਟਲ।
ਧੜਾ
ਹਾਂ, ਉਹਦੇ ਚ ਹੋਇਆ ਦੋ ਸੌ ਚਾਲੀ ਕੁਆਂਟਲ।
ਧੜਾ ਉਹ ਕਿੰਨੇ ਦਾ ਉਤਰਦਾ ਟਰੈਕਟਰ ਟਰਾਲੀ?
ਸਤਵੰਜਾ ਦਾ
ਨਹੀਂ ਸਤਾਹਠ ਦਾ,
ਸ਼ਾਇਦ।
ਸਤਵੰਜਾ ਦਾ ਤਾਂ ਉਹ ਯਾਰ ਅਠਾਰਾਂ ਫੁੱਟੀ ਨਾਲ ਉਤਰਦਾ ਉਹ।
ਨਾ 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 ਅਠਾਹਠ ਬਾਹਠ ਦਾ ਉੱਤਰਦਾ।
ਹਾਂ ਅਠਾਹਠ ਦਾ ਉਤਰਦਾ। ਹੁਣ ਬੈੱਡ ਵੀ ਲੱਗ ਜਾਂਦਾ ਤੇਰਾ ਤਾਂ ਮੰਡੀ ਉਹਦੇ ਹੀ ਮਿਣਿਆ ਵਾ ਹੋਊਗਾ ਉਹ।
ਨਾ ਕਦੇ ਟਰਾਲੀ ਨਾਲ ਕਰਾਇਆ ਨਹੀਂ, ਉਹਦਾ ਕੰਡਾ ਨਾ ਜ਼ਿਆਦੇ।
ਉਹਦੇ 'ਚ ਯਾਰ ਮੇਰਾ ਅੰਦਾਜ਼ਾ ਆ ਵੀ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਠ ਦੇ ਵਿੱਚ ਵਿੱਚ ਜੀਰੀ ਹੋਊਗੀ ਉਹਦੇ 'ਚ।
ਦੇਖੋ
ਇਹਦਾ ਇੱਕ ਸੌ ਨੱਬੇ ਧੜਾ ਏ ਤੇ ਇਹ ਬਾਈ ਹੋਊਗਾ ਇਹਦੇ 'ਚ ਹੁਣ ਇੱਕ ਸੌ ਵੀਹ ਬੂ ਇੱਕ ਸੌ ਪੰਦਰਾਂ ਵੀਹ ਜੀਰੀ ਦੇ, ਠੀਕ ਹੈ। ਤੇ ਬਾਈ ਆ ਵੀ ਟਰਾਲੀ ਆਪਣੇ ਚਾਚੇ ਉਹਨਾਂ ਨੇ ਨਵੀਂ ਕਰਾਈ ਤੀ, ਦੇਖੋ ਆ ਵੀ ਟਰਾਲੀ ਵਧੀਆ ਬਣੀ ਹੋਈ ਆ ਹੈਨ।
ਉੱਥੇ ਕਰ ਦੋ ਸਾਈਡ ਤੇ ਕਿ ਚੱਲਣਾ ਆਪਾਂ ਹੁਣ ਕੀ ਕਰਨਾ।
ਬਸ ਹੁਣ ਆਪਾਂ ਮੌਚਰ ਕਢਾ ਦਈਏ ਮਾੜਾ ਜਿਹਾ, ਚੱਲਦੇ ਆ। ਤੇ ਬਾਈ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਜਿਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਜੀਰੀ ਕੰਡੇ ਤੇ ਵੇਚਿਆ ਕਰੋ, ਔਰ ਇਹਦਾ ਬਹੁਤ ਬੁਰਾ ਹਾਲ ਹੋ ਜਾਂਦਾ ਬਾਈ, ਜੀਰੀ ਬਹੁਤ ਘਟ ਜਾਂਦੀ ਆ, ਆਪਣੀ ਖਾਸੀ ਘਟ ਗਈ।
ਉਹ ਦੋ ਟਰਾਲੀਆਂ ਜਿਹੜੀਆਂ ਉਹਨਾਂ 'ਚ ਇੱਕ ਸੌ ਛੱਤੀ ਚੋਂ ਤੁਲੇ ਨੇ ਇੱਕ ਸੌ ਤੇਈ, ਬਾਕੀ ਇੱਕ ਸੌ ਤੇਈ ਹੋਏ।
ਇੱਕ ਸੌ ਤੇਈ ਇੱਕ ਸੌ ਤੇਈ ਨਹੀਂ ਹੋਏ ਹੈਗੇ, ਇੱਕ ਸੌ ਤੇਈ ਤੇਰਾਂ ਕੁਆਂਟਲ ਦਾ ਘਟ ਗਏ। ਜੇ ਆਪਾਂ ਕਾਟ ਦਿੰਦੇ ਸੱਤ ਕੁਆਂਟਲ ਕਾਟ ਜਾਂਦੀ ਤਾਂ ਵੀ ਸੱਤ ਅੱਠ ਕੁਆਂਟਲ ਦਾ ਲਾਸ ਆ ਬਾਈ।
ਹਾਂ, ਤੇਰਾਂ ਕੁਆਂਟਲ ਘੱਟ ਗਏ। ਤੇ ਹੁਣ ਦੂਜੀ ਆ ਕੇ ਦੱਸ ਦੇ ਵੀ ਕਿੰਨੇ ਤੋਲੇ ਨੇ।
ਜਿਹੜੀਆਂ
ਜਿਹੜੀਆਂ ਆਪਣੀਆਂ ਬਾਈ ਉਰੇ ਦੀ ਚਾਰ ਟਰਾਲੀਆਂ, ਉਹਨਾਂ ਚੋਂ ਜਾਣੀ ਸਤਾਈ ਅਠਾਈ ਕੁਆਂਟਲ ਘਟ ਗਏ। ਜੇ ਆਪਾਂ ਕਾਟ ਦਿੰਦੇ ਉਹਨਾਂ ਦੀ ਤਾਂ ਕਾਟ ਉਹਨਾਂ ਦੀ ਬਣਦੀ ਦੋ ਢਾਈ ਸੌ ਕੁਆਂਟਲ ਦੀ, ਉਹ ਢਾਈ ਸੌ ਕੁਆਂਟਲ ਦੇ ਪੰਦਰਾਂ ਲਾ ਲਓ ਕਾਟ ਦੇ, ਫਿਰ ਵੀ ਆਪਣਾ ਬਾਈ ਜਿਹੜੀਆਂ ਛੇ ਟਰਾਲੀਆਂ ਵੱਡੀਆਂ ਤੀ ਉਹਨਾਂ ਚੋਂ ਮੰਨ ਕੇ ਚਲੋ ਵੀ ਇੱਕ ਕਿੱਲੇ ਦੀ ਜੀਰੀ ਆਪਣੀ ਫਰੀ ਗਈ ਆ, ਇੱਕ ਕਿੱਲੇ ਦੀ ਜੀਰੀ ਬਾਈ। ਆਇਆ ਚਲੋ ਆਪਾਂ ਐ ਨਹੀਂ ਕਹਿੰਦੇ ਹੈਗੇ ਲੌਸ, ਚਲੋ ਇਹਨਾਂ ਦੀ ਵੀ ਸੁੱਕਦੀ ਆ ਜੀਰੀ ਹਨਾ, ਪਰ ਬਾਈ ਜਦ ਸਾਰੇ ਬੰਦੇ ਆਪਣੇ ਘਰ ਨੂੰ ਸਿਆਣੇ ਹੁੰਦੇ ਨੇ, ਜਦ ਇਹਨਾਂ ਨੂੰ ਪਤਾ ਵੀ ਹਾਂ ਸਾਡੀ ਘਟਦੀ ਆ, ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਆਪਣੀ ਘਟਦੀ ਆ। ਉਹਦੇ ਕਰਕੇ ਬਾਈ ਜਿੰਨੀ ਕੁ ਹੋ ਸਕਦਾ ਕੰਡੇ ਤੇ ਵੇਚਿਆ ਕਰੋ ਜ਼ਿਆਦੇ ਹਨਾ। ਤੇ ਬਾਕੀ ਤੁਹਾਨੂੰ ਇਹਨਾਂ ਦਾ ਵਜਨ ਵਜਨ ਬਾਈ ਦੱਸ ਦਾਂਗੇ। ਅਠੱਤੀ ਵਿੱਘੇ ਦੀ ਜੀਰੀ ਆ ਇਹ, ਅਠੱਤੀ ਦੀ ਜੀਰੀ ਆ ਬਾਈ, ਸਾਵਾ ਤਿਹੱਤਰ ਜ਼ੀਰੋ ਇੱਕ।
ਹਾਂ, ਅਠੱਤੀ ਜੀ। ਐਂ ਕਰਦਾ ਨਹੀਂ।
ਆ ਬਾਈ ਜੀ ਆਪਣੇ ਮੋਚਰ ਲਾਉਣ ਆਏ ਨੇ। ਹੋਰ ਜੀ ਬਾਈ ਜੀ, ਮਾੜਾ ਜਿਹਾ ਦੇਖ ਕੇ ਲਾਇਓ ਮੋਚਰ।
ਮੈਂ ਲਿਖਣੀ ਨਹੀਂ ਹੈਗੀ ਇਹ ਅੱਜ ਫਿਰ।
ਐ ਕਿਵੇਂ ਨਹੀਂ ਲਿਖਣੀ ਹੈਗੀ?
ਹਰੀਓ ਵੱਢ ਲਿਆਉਣਾ ਤੁਸੀਂ ਸਾਲਿਓ।
ਲੈ ਪੱਕੀ ਹੈ ਜਮਾ।
ਪੱਕੀ ਆ? ਆ ਦੇ, ਆ ਦੇਖੀ, ਆ ਦੇਖੀ, ਆ ਪੱਕੀ ਆ, ਆ ਪੱਕੀ ਆ ਸਾਲਿਆ।
ਹਾਂ, ਮੋਚਰ ਕੱਢੇ ਤੇ ਰਿਐਕਸ਼ਨ ਨਹੀਂ। ਹਾਂ ਪੱਕੀ ਹੈ ਬਾਈ, ਇਹ ਤਾਂ ਮੋਚਰ ਦਾ ਕੀ ਆ।
ਇੰਨਾ ਕਦਾ ਐਵੇਂ ਹੁੰਦਾ ਬਾਈ ਤੇਈ ਚੌਵੀ ਦਾ, ਜਿਹੜੀ ਆਪਾਂ ਪਰ ਲਾ ਕੇ ਕਹਿੰਦੇ ਬੱਤੀ ਮੋਚਰ ਵਾਲੀ ਲਾਈ ਦੀ ਉਹ।
ਲਓ ਬਾਈ, ਅੱਜ ਆਏ ਵੀ ਆਪਾਂ ਭਮਾਰਸੀ ਵਾਲੇ Cold Store ਤੇ ਇੱਥੋਂ ਬੀ ਲੈਣ। ਵੀ ਤੁਸੀਂ ਆ ਵੀ ਆਪਣਾ ਚੈੱਕ ਕਰ ਸਕਦੇ ਹੋ, ਫੁੱਲ ਵਧੀਆ। ਮੈਂ ਤਾਂ ਨਹੀਂ ਕੱਢ ਰਿਹਾ, ਇਹਨੇ ਸਾਲੇ ਨੇ ਸਾਰੇ ਨੇ ਨਿਕਲੇ ਹੋਣਾ ਬਾਹਰ ਨੂੰ। ਨਿਕਲੇ ਆਏ ਭਾਜੀ ਆਪਣੇ ਮੈਨੇਜਿੰਗ ਡਾਇਰੈਕਟਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjabi Farmer ਦੇ ਉੱਪਰ। ਬਾਈ ਜ਼ਮੀਨ ਜਮੂਨ ਸਾਤੋਂ ਤਿਆਰ ਨਹੀਂ ਹੋਈ ਹੈਗੀ, ਅਸੀਂ ਬੀ ਕਢਾਉਂਦੇ ਹੀ ਫਿਰੀ ਜਾਂਦੇ ਦੋ ਦਿਨ ਦੇ।
ਔਰ
ਅੱਜ ਇੱਕ ਲੰਡੀ ਜੀ ਟਰਾਲੀ ਫੇਰ ਪਾ ਲਿਆਂਦੀ, ਇਹ ਬੀਓ ਕਢਾ ਲਿਆਓ।
ਹਾਂ, ਹੁਣ ਬਾਈ ਦੇਖਦੇ ਆ, ਪਲਾਓ ਮਾਰਾਂਗੇ ਜਾ ਕੇ ਯਾਰ, ਵੀ ਪਲਾਓ ਨਾ ਤਿਆਰ ਕਰੀਏ ਕਿ ਦੂਜੇ ਲੋਟ।